ਬੈਠੀ ਹੈ ਭੈਣੇ। ਓਹੋ, ਘਰ ਭਾਲਦੀ ਥੱਕ।
ਚਲ ਵਧੀਆ, ਅੱਜ ਤਾਂ ਰੱਬ ਨੇ ਦਿਨ ਖੁੱਲਾ ਜਿਹਾ। ਸੁਖਪਾਲ ਭੈਣੇ, ਹਾਏ ਡੁੱਬਣ ਗਏ। ਇੰਨਾ ਚਿਰ ਕਿੱਥੇ ਰਹੀ ਤੂੰ? ਤੂੰ ਤਾਂ ਮੈਨੂੰ ਜਮੀ ਮਾਰਤਾ ਸੀ। ਮੈਂ ਕਦੇ ਵੀ ਨਹੀਂ ਤੈਨੂੰ ਮੇਰੀ ਯਾਦ ਆਈ।
ਯਾਦ ਤਾਂ ਭੈਣੇ ਬਥੇਰੀ ਆਉਂਦੀ ਸੀ, ਪਰ ਮਜਬੂਰ ਸੀ, ਕੀ ਕਰਦੀ? ਤੈਨੂੰ ਵੀ ਪਤਾ ਮੇਰੇ ਘਰ ਦੇ ਕਹੇ ਜਿਹੇ ਨੇ।
ਉਹ ਤਾਂ ਮੈਨੂੰ ਪਤਾ, ਪਰ ਕਦੇ ਤਾਂ ਭੈਣਾਂ ਦਾ ਭੈਣਾਂ ਦਾ ਢਿੱਡ ਮੱਚਦਾ ਹੀ ਆ। ਤੂੰ ਤਾਂ ਕਦੇ ਵੀ ਨਹੀਂ ਮਚਾਇਆ ਮੇਰੇ ਤੇ ਵੀ ਮੇਰੀ ਭੈਣ ਇਕੱਲੀ ਰਹਿੰਦੀ ਆ, ਹੁਣ ਉਹਦਾ ਕੋਈ ਵੀ ਨਹੀਂ। ਕਦੇ ਵੀ ਨਹੀਂ ਸੋਚਿਆ ਤੂੰ ਤਾਂ।
ਜੇ ਭੈਣੇ ਢਿੱਡ ਮੱਚਿਆ ਸੀ ਨਾ, ਤਾਂ ਹੀ ਉਹ ਘਰੋਂ ਆਈਆਂ ਗੀ, ਉੱਤੋਂ ਦੀ ਹੋ ਕੇ ਆਈਆਂ ਗੀ। ਦੇਖ ਲੈ, ਤੈਨੂੰ ਪਤਾ ਬਹੂਆਂ ਦਾ ਤਾਂ ਕੀ ਹਾਲ ਹੈ, ਪਾਣੀ ਦੀ ਘੁੱਟ ਨਹੀਂ ਫੜਾ ਕੇ ਰਾਜੀ, ਨਾ ਕਿਤੇ ਬਾਹਰ ਤੋਰਦੀਆਂ ਨੇ ਵੀ ਆਪਦੇ ਭੈਣ ਭਾਈ ਕੋਲੇ ਜਾ ਹੀ ਆਵੇ। ਅੱਜ ਭੈਣੇ ਨਾ ਬਸ ਮੈਂ ਤਾਂ ਨਾ ਹੁਣ ਹਫਤਾ ਹੋ ਗਿਆ, ਇੰਨਾ ਬੁਰਾ ਹਾਲ ਸੀ ਨਾ ਮੇਰਾ, ਜੀ ਨਹੀਂ ਸੀ ਲੱਗਦਾ ਵੀ ਕੋਈ ਮੇਰਾ ਦੁੱਖ ਸੁਣਨ ਵਾਲਾ ਨਹੀਂ ਹੈਗਾ। ਕਹਿੰਦੇ ਹੁੰਦੇ ਆ ਨਾ, ਵੱਡੀ ਭੈਣ ਮਾਂ ਵਰਗੀ ਹੁੰਦੀ ਹੈ, ਤਾਈਓ ਭੈਣੇ ਅੱਜ ਤੇਰੀ ਝੋਲੀ ਆ ਕੇ ਡਿੱਗੀ ਹੈਗੀ।
ਚੱਲ ਚੰਗਾ ਕੀਤਾ ਤੂੰ ਆ ਗਈ ਸੁਖਪਾਲ, ਨਹੀਂ ਤੈਨੂੰ ਪਤਾ ਹੀ ਹੈ ਮੇਰੇ ਹਾਲਾਂ ਦਾ ਤਾਂ। ਬਾਕੀ ਰਹੀ ਤੇਰੇ ਨੂੰਹ ਪੁੱਤ ਦੀ, ਭੈਣੇ ਉਹ ਕਿਹੜਾ ਆਪਦੇ ਪੇਕਿਆਂ ਨੂੰ ਛੱਡਦੀਆਂ, ਜਿਹੜਾ ਤੈਨੂੰ ਮੇਰੇ ਨਾਲੋਂ ਤੜਾਤਾ। ਮੈਂ ਮੇਰਾ ਦੱਸ ਕੀ ਕਸੂਰ ਸੀ ਇਹਦੇ 'ਚ?
ਹਾਂ ਭੈਣੇ, ਤੇਰਾ ਤਾਂ ਭੈਣੇ ਕੋਈ ਕਸੂਰ ਨਹੀਂ, ਕਰਮ ਨੇ ਜੋ ਕੁਝ ਹੁੰਦਾ ਨਾ, ਕਹਿੰਦੇ ਹੁੰਦੇ ਕਰਮਾਂ 'ਚ ਉਹ ਹੋ ਕੇ ਹਟਦਾ। ਦੇਖ ਭੈਣੇ, ਪਤਾ ਤਾਂ ਮੈਨੂੰ ਹਰ ਦੁੱਖ ਸੁੱਖ ਦਾ ਲੱਗ ਗਿਆ ਸੀ, ਪਰ ਇੰਨੀ ਮਜਬੂਰ ਸੀ ਨਾ, ਅੱਜ ਵੀ ਜਮਾ ਉੱਤੋਂ ਦੀ ਹੋ ਕੇ ਆਈ ਆਂ ਵੀ ਹੁਣ ਤੁਸੀਂ ਟੁੱਟਣਾ ਟੁੱਟ ਜਾਓ। ਊਂ ਕਿਹੜਾ ਮੈਨੂੰ ਤੁਸੀਂ ਪਰੌਂਠੇ ਲਾ ਲਾ ਕੇ ਦਿੰਨੀ ਹੋ, ਆਪ ਹੀ ਕਰ ਕਰਕੇ ਖਾਂਦੀ ਆ।
ਬਸ ਸੁਖਪਾਲ, ਮੈਂ ਤਾਂ ਇਹੀ ਸੋਚਦੀ ਆਂ ਵੀ ਰੱਬਾ ਇੰਨੇ ਦੁੱਖ ਮੇਰੀ ਝੋਲੀ ਕਿਉਂ ਪਾਏ, ਕਿਉਂ ਮੈਨੂੰ ਏਦੂ ਤਾਂ ਮਾਰ ਦੇ ਪਰੇ ਮੈਨੂੰ, ਮੇਰੀ ਜਾਨ ਲੈ ਜਾ ਪਰੇ, ਕੀ ਕਰਾਉਣਾ ਮੈਂ ਜਿਉ ਕੇ।
ਨਾ ਭੈਣੇ,
ਬਸ ਮੈਂ ਤਾਂ ਦਿਨ ਰਾਤ ਐਂ ਕੁੰਝਦੀ ਰਹਿੰਦੀ ਆਂ ਵੀ ਰੱਬਾ।
ਭੈਣੇ ਸਾਡਾ ਸਹਾਰਾ ਕੌਣ ਹੈ? ਤੂੰ ਤਾਂ ਕਹੀ ਜਾਂਦੀ ਆ ਇਹ ਗੱਲਾਂ, ਮੈਨੂੰ ਐਂ ਦੱਸ ਜਿਹੜੇ ਮੈਂ ਦੁੱਖ ਰੋਣੇ ਆ ਉਹ ਕਿਹਦੇ ਕੋਲੇ ਰੋਂਦੇ ਆ, ਇਹ ਤਾਂ ਦੱਸ ਦੇ।
ਭੈਣੇ ਕੀ ਦੱਸਾਂ ਤੈਨੂੰ, ਮੈਂ ਤਾਂ ਕਿਤੇ ਕਿਸੇ ਕੋਲੇ ਦੁੱਖ ਵੀ ਨਹੀਂ ਫਰੋਲ ਸਕਦੀ। ਕਿਸੇ ਨੂੰ ਕਿਹਨੂੰ ਕਹਾਂ ਮੈਂ ਆਪਦੇ ਦੁੱਖ ਸੁਣਾਵਾਂ ਢਿੱਡ ਦੇ, ਜਿਹੜੇ ਮੇਰੇ ਢਿੱਡ 'ਚ ਇੰਨੇ ਦੁੱਖ ਲਈ ਬੈਠੀ ਆ। ਬਸ ਅੰਦਰ ਹੀ ਬੈਠ ਕੇ ਰੋ ਲਾਨੀ ਆ, ਮੂੰਹ ਧੋ ਕੇ ਬਾਹਰ ਆ ਜਾਨੀ ਆ। ਕਰਾਂ ਕੀ ਮੈਂ, ਬਹੁਤ ਦੁਖੀ ਆ ਸੁਖਪਾਲ ਮੈਂ।
ਮੈਨੂੰ ਬਾਈ ਦਾ ਪਤਾ ਲੱਗ ਗਿਆ ਸੀਗਾ, ਦੇਖ ਲਾ ਮੈਨੂੰ ਜਦੋਂ ਗੁਆਂਢ ਚੋਂ ਸੁਨੇਹਾ ਲਾਇਆ ਵੀ ਭਾਈ ਆਹ ਭਾਣਾ ਵਰਤ ਗਿਆ, ਮੈਨੂੰ ਨਾ ਭੈਣੇ ਅੰਦਰ ਬੰਦ ਕਰਤਾ, ਕਹਿੰਦੀ ਕੋਈ ਲੋੜ ਨਹੀਂ ਉੱਥੇ ਜਾਣ ਦੀ। ਮੈਂ ਕਿਹਾ ਕੁੜੇ ਫੇਰ ਵੀ ਭੈਣ ਭਾਈ ਰਿਸ਼ਤੇਦਾਰ ਹੈ। ਮੇਰੀ ਭੈਣ ਦਾ ਅੱਜ ਕੀ ਹਾਲ ਹੁੰਦਾ ਹੋਣਾਗਾ।
ਕੌਲੀਆ ਹੀ ਸੋਚਦੀ ਸੀ ਮੈਂ ਤਾਂ, ਮੈਂ ਕਿਹਾ ਸਾਰੇ ਆ ਗਏ ਇਹਦੇ ਭੈਣ ਭਰਾ, ਮੇਰੇ ਪੇਕਿਆਂ ਚ ਕੋਈ ਵੀ ਨਹੀਂ ਆਇਆ। ਐਡੀ ਮਾੜੀ ਗਲਤੀ ਕੀਤੀ ਹੈ ਤਾਂ ਮੇਰੀ ਧੀ ਨੇ ਕੀਤੀ ਹੈ, ਮੈਂ ਤਾਂ ਨਹੀਂ ਕਰਾਈ ਉਹਨੂੰ ਇਹੋ ਜਿਹਾ ਕੁਛ ਕਹਿ ਕੇ।
ਭੈਣੇ, ਕਿਹਦਾ ਜੀ ਕਰਦਾ, ਕਹਿੰਦੇ ਹੁੰਦੇ ਧੀ ਪੁੱਤ ਇਹੋ ਜਿਹਾ। ਇਹ ਤਾਂ ਉਹੀ ਗੱਲ ਕਰਮਾਂ ਦੀਆਂ ਖੇਡਾਂ ਨੇ, ਜਿਹੜੀ ਮੱਥੇ ਦੀ ਲਿਖੀ ਆ ਉਹ ਹੋ ਕੇ ਹਟਦੀ ਹੈਗੀ।
ਬਸ ਐਂ ਸੋਚਦੀ ਹਾਂ ਵੀ ਪਤਾ ਨਹੀਂ ਉਹਦੀ ਚੰਦਰੀ ਦੇ ਕੋਈ ਮੱਥੇ ਤੇ ਕਲੰਕ ਲੱਗਿਆ ਸੀ, ਆਹ ਕੰਮ ਹੋਣਾ ਸੀ।
ਹਾਏ ਭੈਣੇ, ਮੈਂ ਤਾਂ ਨਾ, ਤੂੰ ਤਾਂ ਸਿਆਣ ਚ ਨਹੀਂ ਆਉਂਦੀ, ਕੀ ਹਾਲ ਹੋ ਗਿਆ ਤੇਰਾ।
ਸਾਰਾ ਦਿਨ ਬਸ ਆਈਂ ਉਲਝਦੀ ਰਹਿੰਦੀ ਆ ਸੁਖਪਾਲ ਕਿ ਕੀ ਬਣੂਗਾ, ਕੀ ਹੈਗੇ ਸੀ ਅਸੀਂ ਤੇ ਕੀ ਹੋ ਗਿਆ। ਕਦੇ ਐਂ ਸੋਚਿਆ ਹੀ ਨਹੀਂ ਸੀ ਵੀ ਮੈਂ ਇਕੱਲੀ ਵੀ ਰਹੂੰਗੀ, ਇਕੱਲੀ ਵੀ ਬੈਠੂੰਗੀ।
ਭੈਣੇ, ਮੇਰਾ ਵੀ ਕੌਣ ਹੈਗਾ, ਮੈਂ ਵੀ ਇਕੱਲੀ ਆ, ਤਾਂ ਹੀ ਤਾਂ ਤੇਰੀ ਝੋਲੀ ਆ ਡਿੱਗੀ ਵੀ ਦੋਨੇ ਭੈਣਾਂ ਦੁੱਖ ਸੁੱਖ ਤਾਂ ਕਰ ਲਾਂਗੇ। ਊਂ ਤਾਂ ਰੱਬ ਤੋਂ ਮੌਤ ਮੰਗਦੀ ਆ ਮੈਂ ਤਾਂ ਆਪ ਤੇਰੇ ਵਾਂਗੂ ਵੀ ਰੱਬਾ ਮੌਤ ਦੇ ਦੇ, ਆ ਕੋਈ ਜ਼ਿੰਦਗੀ ਹੈ ਜੈ ਬੇਟੇ ਦੀ।
ਨਹੀਂ ਨਹੀਂ ਸੁਖਪਾਲ, ਤੂੰ ਇੰਨੀ ਗੱਲ ਨਾ ਕਹਿ, ਸੁੱਖ ਨਾਲ ਤੇਰੇ ਤਾਂ ਸਾਰੇ ਨੌ ਪੁੱਤ ਹੈ, ਸਾਰਾ ਭਰਿਆ ਧੰਨਿਆ ਘਰ ਹੈ, ਤੇਰਾ ਪਰਿਵਾਰ ਹੈ।
ਭੈਣੇ, ਅਣ ਹੋਏ ਨੇ, ਮੈਨੂੰ ਪਤਾ ਮੈਂ ਕਿਵੇਂ ਕੱਢਦੀ ਆਂ, ਮੇਰੀ ਕੋਈ ਹਾਲਤ ਹੈਗੀ? ਦੇਖ ਲੈ ਤੂੰ ਮੇਰੇ ਬੰਨੀ।
ਕਰਿਆ ਕੀ ਜਾਵੇ ਫਿਰ, ਜਿਵੇਂ ਰੱਬ ਦੇ ਘਰ ਲਿਖਿਆ ਮਨਜ਼ੂਰ ਤਾਂ ਉਹੀ ਹੁੰਦਾ ਸੁਖਪਾਲ, ਆਪਣੇ ਕਹੇ ਤੋਂ ਕੁਝ ਨਹੀਂ ਹੁੰਦਾ। ਹੋਰ ਦੱਸ, ਤੇਰੀ ਸਿਹਤ ਠੀਕ ਰਹਿੰਦੀ ਹੈ?
ਕਾਹਦੀਆਂ ਸਿਹਤਾਂ ਭੈਣੇ, ਊਂ ਤਾਂ ਸਿਹਤਾਂ ਸੁੱਤਾਂ ਤਾਂ ਬਸ ਗਈਆਂ ਹੀ ਪਈਆਂ ਨੇ। ਸਿਹਤਾਂ ਤਾਂ ਭੈਣੇ ਜਦੋਂ ਆਪਦੇ ਹੱਥ ਮੁਖਤਿਆਰੀ ਸੀ ਨਾ, ਉਦੋਂ ਸੀ ਚੱਕ ਕੇ ਖਾ ਪੀ ਲੈਂਦੇ ਸੀ, ਨਾਲੇ ਜਵਾਕਾਂ ਨੂੰ ਫੜਾਉਂਦੇ ਸੀ। ਅੱਜ ਜਿੱਦੇ ਦੀਆਂ ਆਈਆਂ ਨਾ ਚੰਦਰੀਆਂ, ਘਰ ਨੂੰ ਇਹੋ ਜਿਹਾ ਲਾਇਆ ਆਰਾ, ਬਸ ਛੱਡ ਦੋ ਗੱਲਾਂ ਸਾਰੀਆਂ ਤੋਂ।
ਬਸ ਕਰਿਆ ਵੀ ਕੀ ਜਾਵੇ। ਚੱਲ ਮੈਂ ਤਾਂ ਇਹ ਸੋਚਦੀ ਆ, ਮੈਨੂੰ ਤਾਂ ਇੱਕ ਧੀ ਦਿੱਤੀ ਸੀ ਰੱਬ ਨੇ, ਪੁੱਤ ਨਹੀਂ ਸੀ ਦਿੱਤਾ, ਅਸੀਂ ਤਾਂ ਉਹੀ ਪੁੱਤਾਂ ਵਾਂਗੂ ਪਾਲੀ ਸੀ। ਫਿਰ ਹੁਣ ਬਸ ਕੀ ਅੱਗੇ ਕਹਾਂ ਤੈਨੂੰ ਮੈਂ।
ਲੈ ਦੱਸ। ਭੈਣੇ, ਉਹ ਚੰਦਰੀ ਨੇ ਵੀ ਕੀ ਸੋਚਿਆ, ਕੀ ਕੀਤਾ ਹੈ, ਤੇਰੇ ਬੰਨੀ ਦੇਖ ਲੈਂਦੀ।
ਬਸ ਕਹਿੰਦੇ ਹੁੰਦੇ ਆ, ਜਿਹੜੀ ਲਿਖੀ ਹੁੰਦੀ ਹੈ ਨਾ ਮੱਥੇ ਦੀ, ਹਰ ਹੀਲੇ ਹੋ ਕੇ ਹਟਦੀ ਹੈ। ਬੰਦਾ ਚਾਹੇ ਕਿੰਨਾ ਮਰਜ਼ੀ ਜ਼ੋਰ ਲਾ ਲੇ ਵੀ ਆਹ ਕੰਮ ਨਹੀਂ ਕਰਨਾ, ਪਰ ਜੋ ਪਰਮਾਤਮਾ ਨੂੰ ਮਨਜ਼ੂਰ ਆ, ਉਹ ਹੁੰਦਾ ਹੀ ਹੁੰਦਾ ਹੈ। ਬਸ ਕਲੰਕ ਲਿਖਿਆ ਸੀ ਉਹਦੇ ਕਰਮਾਂ 'ਚ, ਉਹ ਹੋ ਗਿਆ।
ਹਾਂ ਭੈਣੇ, ਕੋਈ ਬਾਹ ਨਹੀਂ ਜਾਂਦੀ ਆਪਣੀ। ਮਾਪੇ ਤਾਂ ਕਹਿੰਦੇ ਹੁੰਦੇ ਆ ਪਾਲ ਪਲੋਸ ਦਿੰਦੇ ਆ, ਚੰਗਾ ਪੜ੍ਹਾ ਲਿਖਾ ਦਿੰਦੇ ਆ, ਪਰ ਮਗਰੋਂ ਜਿਹੜੀ ਕਹਾਣੀ ਬਣਨੀ ਹੁੰਦੀ ਹੈ ਨਾ, ਉਹਦਾ ਨਹੀਂ ਆਪਾਂ ਨੂੰ ਪਤਾ ਹੁੰਦਾਗਾ।
ਚੱਲ ਕੀ ਕਰੀਏ, ਹੁਣ ਤਾਂ ਕੁਝ ਨਹੀਂ ਕਰ ਸਕਦੇ ਸੁਖਪਾਲ। ਬਸ ਮੈਂ ਤਾਂ ਰੱਬ ਅੱਗੇ ਡੋਰੀਆਂ, ਉਸੇ ਨਹੀਂ ਕਰਨਾ ਪ੍ਰਮਾਤਮਾ ਨੇ ਜੋ ਕੁਝ ਕਰਨਾ।
ਕੁੜੇ ਭੈਣੇ, ਭੂਤਾਂ ਜਿਹੀਆਂ ਵਾਂਗੂ ਬੈਠੀ ਆ ਤੂੰ ਤਾਂ, ਹਾਏ ਮੈਂ ਮਰ ਜਾ।
ਕਰਿਆ ਕੀ ਜਾਵੇ ਸੁਖਪਾਲ, ਆਈਂ ਬੈਠੀ ਰਹਿੰਦੀ ਹਾਂ, ਇੱਥੋਂ ਉੱਠ ਕੇ ਉੱਥੇ ਹੋ ਜਾਂਦੀ ਹਾਂ, ਉੱਥੋਂ ਉੱਠ ਕੇ ਇੱਥੇ ਬਹਿ ਜਾਂਦੀ ਹਾਂ, ਬਸ ਆਹੀ ਥਾਂ ਹੈ, ਕੁਛ ਨਹੀਂ ਸੁਝਦਾ। ਹੁਣ ਤਾਂ ਮੈਂ ਕਮਲਿਆਂ ਵਰਗੀ ਹੋਈ ਪਈ ਹਾਂ।
ਕੋਈ ਗੱਲ ਔੜਦੀ ਹੈ, ਕੋਈ ਔੜਦੀ ਨਹੀਂ, ਕਰਾਂ ਕੀ? ਹੋਰ ਦੱਸ, ਹੁਣ ਤਾਂ ਰਹੇਂਗੀ ਤੂੰ?
ਹਾਂ ਭੈਣੇ, ਮੈਂ ਜਾਊਂ ਕਿੱਥੇ? ਜਦੋਂ ਉਹਨਾਂ ਨੇ ਐਂ ਕਹਿਤਾ ਜੇ ਬਾਹਰ ਟੱਪ ਗਈ ਨਾ ਮੁੜ ਕੇ ਵੜੀ ਨਾ। ਬਸ ਭੈਣੇ, ਮੈਂ ਵੀ ਸੋਚ ਹੀ ਲਿਆ ਵੀ ਕੋਈ ਨਹੀਂ, ਹੁਣ ਮੈਂ ਮੱਥੇ ਨੀ ਲੱਗਦੀ ਤੁਹਾਡੇ, ਭੈਣ ਕੋਲ ਹੀ ਵਗ ਜੂੰਗੀ।
ਚੱਲ ਕੋਈ ਨਾ ਭੈਣੇ, ਜੀ ਆਇਆਂ ਨੂੰ। ਆਹ ਘਰ ਬਾਰ ਹੈ, ਰਹਿ ਸਮਾਂ, ਨਾਲੇ ਮੈਂ ਇਕੱਲੀ ਜੀ ਰਹਿੰਦੀ ਹਾਂ, ਚੱਲ ਮੇਰਾ ਵੀ ਜੀ ਲੱਗਿਆ ਰਹੂਗਾ। ਮੈਂ ਕਦੋਂ ਕਹਿੰਦੀ ਆ ਵੀ ਤੂੰ ਜਾ ਮੇਰੇ ਕੋਲੋਂ।
ਹਾਂ ਹਾਂ ਭੈਣੇ।
ਤੇ ਆ ਜਾ, ਚਾਹ ਦੀ ਘੁੱਟ ਕਰੀਏ, ਅੰਦਰ ਆ ਜਾ।
ਨਹੀਂ ਭੈਣੇ, ਆ ਜਿਹੜਾ ਢਿੱਡ ਭਰਿਆ ਪਿਆ ਨਾ ਗੱਲਾਂ ਨਾਲ, ਚਾਹ ਤੋਂ ਵੱਧ ਹੈ ਮੁੱਦਤਾਂ ਦੀਆਂ ਗੱਲਾਂ ਕੁੜੇ ਭੈਣੇ।
ਕਰਾਂ
ਤੈਨੂੰ ਪਤਾ ਹੀ ਹੈਗਾ ਦੁੱਖ ਸੁੱਖ ਆਪਣੇ ਕਿੱਥੇ, ਇਹ ਹੌਲੀ ਹੌਲੀ ਖਾਲੀ ਹੋਊ ਢਿੱਡ, ਇੰਨਾ ਦੁੱਖ ਸੁੱਖ ਭਰਿਆ ਪਿਆ ਅੰਦਰ।
ਮੈਂ ਤਾਂ ਸੱਚ ਪੁੱਛੇ ਨਾ ਸੁਖਪਾਲ, ਆਈ ਸੋਚ ਲਿਆ ਸੀ ਵੀ ਮੈਂ ਤਾਂ ਇਕੱਲੀ ਆ, ਮੇਰਾ ਕੋਈ ਨਹੀਂ, ਅੱਗੇ ਨਹੀਂ ਪਿੱਛੇ ਨਹੀਂ। ਬਸ ਮੈਨੂੰ ਤਾਂ ਜਦੋਂ ਮਰ ਗਈ ਕੋਈ ਮੋਢਾ ਲਾਉਣ ਵਾਲਾ ਵੀ ਨਹੀਂ ਹੋਣਾ, ਮੈਂ ਤਾਂ ਆਈ ਸੋਚੀ ਜਾਂਦੀ ਰਹਿੰਦੀ ਸੀ।
ਭੈਣੇ, ਤੂੰ ਤਾਂ ਸੋਚੀ ਜਾਂਦੀ ਸੀ ਤੇ ਮੈਂ ਵੀ ਤਾਂ ਕੱਲੀ ਆ, ਮੈਂ ਏਡੇ ਟੱਬਰ ਚੋਂ ਵੀ ਕੱਲੀ ਰਹਿ ਗਈ, ਦੱਸ ਕੀ ਕਰਾਂ।
ਚਲ ਆ ਜਾ, ਚਾਹ ਦੀ ਘੁੱਟ ਕਰੀਏ ਫਿਰ ਕਰਾਂਗੇ ਗੱਲ।
ਚੱਲ ਭੈਣੇ।
ਮਸਾਂ ਮਿਲੀਆਂ, ਕਈ ਸਾਲਾਂ ਤੋਂ ਜੁਗੜੇ ਹੋ ਗਏ, ਦੇਖ ਲਾ। ਹਾਏ ਰੱਬਾ, ਕੀ ਬਣਦਾ ਹੈ।
ਚੱਲ ਭੈਣੇ।
ਕੀ ਕਰੀਏ ਨੇ ਮੰਮੀ?
ਕੁਛ ਨਹੀਂ, ਆ ਤੇਰੀ ਨਾ ਆਂਟੀ ਦੀ ਚੁੰਨੀ ਤੇ ਗੋਟਾ ਲਵਾ ਕੇ ਲਿਆਈ ਸੀਗੀ।
ਹੂੰ।
ਉਹਨਾਂ ਦੇ ਨਾ ਕੋਈ ਫੰਕਸ਼ਨ ਆ ਰਿਹਾ ਪੁੱਤ, ਉਹਨਾਂ ਨੇ ਉੱਥੇ ਪਾਉਣਾ ਹੁਣ।
ਅੱਛਾ, ਸੋਹਣਾ ਲੱਗਦਾ ਹੈ ਨਾ?
ਹਾਂ, ਸੋਹਣਾ ਲੱਗਦਾ ਨਾ ਗੋਟਾ?
ਹੂੰ, ਕਿੰਨਾ ਸੋਹਣਾ ਲੱਗਦਾ।
ਹਾਂ, ਬੜਾ ਸੋਹਣਾ ਲੱਗਦਾ। ਤੈਨੂੰ ਵੀ ਐਂ ਗੋਟੇ ਵਾਲੀ ਚੁੰਨੀ ਤਿਆਰ ਕਰਾ ਕੇ ਦੇਵਾਂਗੀ, ਚੰਗਾ ਮੈਂ?
ਤੇ ਪੱਕਾ ਮੰਮੀ?
ਹਾਂ। ਨਾ ਮੈਨੂੰ ਐਂ ਦੱਸ, ਤੂੰ ਅੱਜ ਤੂੰ ਅੱਜ ਇੰਨੀ ਲੇਟ ਉੱਠੀ ਆ?
ਅਹ ਮੈਂ ਤਾਂ ਮੰਮੀ, ਤੁਸੀਂ ਠਾਇਆ ਨਹੀਂ ਮੈਨੂੰ।
ਉਹ ਮੈਂ ਤਾਂ ਤਾਂ ਨਹੀਂ ਠਾਇਆ, ਮੈਂ ਕਿਹਾ ਚੱਲ ਹਜੇ ਤਾਂ ਟਾਈਮ ਪਿਆ, ਚੱਲ ਸੁੱਤੀ ਰਹਿੰਦੀ। ਰਾਤ ਨੂੰ ਕਿੰਨਾ ਟਾਈਮ ਤਾਂ ਦੇਰ ਤੱਕ ਪੜੀ ਗਈ ਆ, ਤਾਂ ਕਰਕੇ ਨਹੀਂ ਠਾਇਆ ਮੈਂ ਤਾਂ।
ਸੱਚ ਮੈਨੂੰ ਐਂ ਦੱਸੋ, ਤੁਸੀਂ ਨਹੀਂ ਤਿਆਰ ਹੋਏ?
ਹਾਂ।
ਤੁਸੀਂ ਨਹੀਂ ਜਾਣਾ ਸੀਗਾ? ਮੇਰੇ ਤੋਂ ਪਹਿਲਾਂ ਤਾਂ ਤੁਸੀਂ ਜਾਂਦੇ ਹੁੰਦੇ ਹੋ।
ਅੱਜ ਨਹੀਂ ਜਾਣਾ, ਅੱਜ ਛੁੱਟੀ ਲੈ ਲਈ ਮੈਂ।
ਕਿਉਂ?
ਓਏ ਅੱਜ ਨਾ ਤੇਰੀ ਆਂਟੀ ਕੀ ਆਪਦੇ ਪਿੰਡ ਗਏ ਹੋਏ ਆ, ਅੰਕਲ ਆਂਟੀ ਨਾਲ ਜਵਾਕ। ਉਹਨਾਂ ਨੇ ਨਾ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਸੀ ਉੱਥੇ ਪਿੰਡ, ਤੇ ਮੇਰਾ ਸ਼ਾਇਦ ਸ਼ਾਮ ਨੂੰ ਆਉਣਗੇ ਜਾਂ ਪਤਾ ਆਉਣ ਹੀ ਨਾ।
ਹੂੰ।
ਫਿਰ ਤਾਂ ਕਰਕੇ ਘਰੇ ਕੋਈ ਕੱਲ- ਹੈ ਨਹੀਂ ਸੀਗਾ, ਫਿਰ ਕੱਲਾ ਘਰ ਵੀ ਕਿਵੇਂ ਛੱਡਦੇ, ਤਾਂ ਕਰਕੇ ਫਿਰ ਮੈਂ ਅੱਜ ਛੁੱਟੀ ਲੈ ਲਈ ਸੀ, ਤਾਂ ਅੱਜ ਘਰੇ ਆ।
ਲੈ ਮੰਮੀ, ਦੋ ਦਿਨ ਤਾਂ ਹੋਏ ਤੁਹਾਨੂੰ ਜਾਂਦੇ ਨੂੰ ਕੰਮ ਤੇ, ਅਗਲੇ ਆਖਣਗੇ ਲੈ ਛੁੱਟੀਆਂ ਪਹਿਲਾਂ ਮੰਗਣ ਲੱਗ ਗਏ।
ਉਹ ਨਹੀਂ ਕੁਛ ਕਹਿੰਦੀ, ਉਹ ਤੇਰੇ ਅੰਕਲ ਜਾਣਦੇ ਆ ਨਾ, ਤੇਰੇ ਅੰਕਲ ਨੇ ਆਪ ਹੀ ਫੋਨ ਲਾਇਆ ਸੀ, ਉਹ ਕਹਿੰਦੇ ਕੋਈ ਗੱਲ ਨਹੀਂ ਹੈਗੀ ਹਨਾ, ਵੀ ਤੁਸੀਂ ਛੁੱਟੀ ਲੈ ਲਓ ਇੱਕ।
ਹੂੰ। ਅੱਛਾ, ਫੇਰ ਤਾਂ ਠੀਕ ਹੈ।
ਹਾਂ, ਕਿਉਂਕਿ ਆਪਾਂ ਮਹੀਨੇ 'ਚ ਦੋ ਛੁੱਟੀਆਂ ਲੈ ਸਕਦੇ ਹੁੰਨੇ ਆ।
ਹੂੰ।
ਇੱਕ ਛੁੱਟੀ ਲੈ ਲਈ, ਫਿਰ ਇੱਕ ਛੁੱਟੀ ਰਹਿ ਗਈ, ਹੁਣ ਜੇ ਕੱਲ ਨੂੰ ਕੋਈ ਹੋਰ ਐਮਰਜੈਂਸੀ ਕੰਮ ਪੈ ਗਿਆ ਉਹ ਵੀ ਲੈ ਲਾਂਗੇ।
ਠੀਕ ਹੈ। ਫਿਰ ਮੰਮੀ ਮੈਂ ਇਹ ਕਹਿੰਦੀ ਸੀ, ਜੇ ਹੁਣ ਤੁਸੀਂ ਛੁੱਟੀ ਲੈ ਲਈ ਤਾਂ ਸਕੂਲ ਚੋਂ ਮੈਂ ਵੀ ਛੁੱਟੀ ਲੈ ਲਾਂ?
ਹਾਂ। ਹਾਂ। ਹੂੰ। ਅੱਛਾ, ਕਿਉਂ, ਤੂੰ ਛੁੱਟੀ ਕੀ ਕਰਨੀ ਆ ਦੱਸ? ਮੈਂ ਹੈਗੀ ਤਾਂ ਹੈ ਇਕੱਲੀ ਘਰੇ।
ਲੈ ਮੰਮੀ, ਤੁਸੀਂ ਇਕੱਲੇ ਘਰੇ ਕੀ ਕਰੋਗੇ ਏਡੇ ਵੱਡੇ ਘਰ 'ਚ ਹੈ? ਨਾਲੇ ਥੋੜਾ ਜੀ ਵੀ ਨਹੀਂ ਲੱਗਣਾ ਘਰੇ, ਕੋਈ ਜਵਾਕ ਹੈ ਨਹੀਂ। ਜੇ ਕੋਈ ਇੱਕ ਅੱਧਾ ਜਵਾਕ ਹੁੰਦਾ ਫਿਰ ਵੀ ਐ ਹੁੰਦਾ ਚੱਲ ਵੀ ਜੀ ਲੱਗ ਜਾਂਦਾ।
ਤੈਨੂੰ ਵੀ ਬਹਾਨਾ ਚਾਹੀਦਾ ਹਨਾ ਛੁੱਟੀ ਦਾ, ਮੈਨੂੰ ਸਕੂਲੋਂ ਛੁੱਟੀ।
ਪਰ ਆਏਂ ਆ, ਸਹੀ ਗੱਲ ਆ, ਜੀ ਤਾਂ ਮੇਰਾ ਇਕੱਲੀ ਤਾਂ ਲੱਗਣਾ ਨਹੀਂ ਸਾਰਾ ਦਿਨ ਇੱਥੇ ਹਨਾ।
ਹੋਰ
ਅੱਗੇ ਚੱਲ ਤੇਰੀ ਆਂਟੀ ਹੁੰਦੀ ਸੀਗੀ ਤਾਂ ਕਰਕੇ ਸੀਗਾ। ਚਲ ਐਂ ਕਰ ਫਿਰ, ਇੱਕ ਦਿਨ ਨਾ ਕੀ ਹੁੰਦਾ ਜਦੋਂ ਛੁੱਟੀ ਮਾਰ ਹੀ ਲੈ।
ਹੈ ਸੱਚੀ?
ਹਾਂ, ਸਕੂਲ 'ਚ ਮੈਂ ਆਪੇ ਫੋਨ ਕਰ ਦੂੰਗੀ ਤੇਰੇ ਵੀ ਉਹਨੂੰ ਬੁਖਾਰ ਹੋਇਆ ਪਿਆ ਹੈ।
ਫੇਰ ਠੀਕ ਹੈ। ਹਾਂ, ਤੁਸੀਂ ਫੋਨ ਕਰ ਦਿਓ।
ਹਾਂ, ਤੇ ਪਰ ਐਂ ਆ, ਆਪਦੇ ਸਹੇਲੀਆਂ ਤੋਂ ਸਾਰਾ ਸ਼ਾਮ ਨੂੰ ਕੰਮ ਪੁੱਛ ਕੇ ਸਾਰਾ ਕੰਮ ਕਰਨਾ, ਠੀਕ ਹੈ ਨਾ? ਫਿਰ ਕੱਲ ਨੂੰ ਕੋਈ ਬਹਾਨਾ ਨਹੀਂ ਚੱਲੂਗਾ।
ਠੀਕ ਹੈ ਮੰਮੀ।
ਹੁਣ ਤੂੰ ਦੋ ਦਿਨਾਂ ਬਾਅਦ ਫੇਰ ਕਹਿ ਦਿਆ ਕਰੇ ਵੀ ਅੱਜ ਮੇਰੀ ਮੰਮੀ ਫੇਰ ਫੋਨ ਕਰ ਦੋ, ਮੈਂ ਬਿਮਾਰ ਆ, ਮੈਂ ਜਾਣਾ ਨਹੀਂ।
ਓਹੋ ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਮੈਂ ਸਕੂਲੋਂ ਹੀ ਛੁੱਟੀ ਮਾਰਦੀ। ਉਹ ਤਾਂ ਅੱਜ ਤੁਸੀਂ ਛੁੱਟੀ ਕਰ ਲਈ ਤਾਂ ਜੀ ਜਾ ਕੀਤਾ ਵੀ ਮੈਂ ਵੀ ਰਹਿ ਪਾ ਅੱਜ ਤੁਹਾਡੇ ਕੋਲ।
ਹਾਂ, ਅੱਛਾ, ਜਿੱਦਾਂ ਮੈਂ ਛੁੱਟੀ ਕਰਿਆ ਕਰੂ ਉਦੋਂ ਮਹਾਰਾਣੀ ਜੀ ਛੁੱਟੀ ਕਰਿਆ ਕਰਨਗੇ ਸਕੂਲ 'ਚ।
ਹਾਂ ਲੈ, ਫਿਰ ਮੰਮੀ ਨਾਲ ਫਿਰ ਗੱਲਾਂ ਬਾਤਾਂ ਕਰਨ ਦਾ ਵੀ ਟਾਈਮ ਹੋਣਾ ਚਾਹੀਦਾ ਹੁਣ।
ਤੇਰੀ ਇਹੋ ਜਿਹੀ ਕਿਹੜੀਆਂ ਗੱਲਾਂ ਨੇ, ਉਹ ਮੁੱਕਦੀਆਂ ਹੀ ਨੀ ਮੇਰੇ ਨਾਲ ਕਰਨ ਨੂੰ ਹੈ।
ਤੇ ਲੈ
ਸਾਰਾ ਸਾਰੀ ਰਾਤ ਲੱਗੀ ਰਹਿੰਦੀ ਆ ਉਧਰ, ਜਦੋਂ ਵਿਹਲੀ ਟਾਈਮ ਮਿਲਦਾ ਉਦੋਂ ਫੇਰ ਲੱਗ ਜਾਂਦੀ ਗੱਲਾਂ ਕਰਨ ਹੈ।
ਤੇ ਹੁਣ ਮੈਂ ਗੱਲਾਂ ਤਾਂ ਕਰਨੀਆਂ, ਹੁਣ ਮੈਂ ਕਿਹਦੇ ਨਾਲ ਕਰਾਂ? ਸੱਚ ਮੰਮੀ, ਐ ਤਾਂ ਦੱਸ ਦੋ ਹੈ, ਹੁਣ ਤੁਹਾਨੂੰ ਦੋ ਤਿੰਨ ਦਿਨ ਹੋ ਗਏ ਜਾਂਦਿਆਂ ਨੂੰ, ਉੱਥੇ ਕੋਈ ਤੁਹਾਡਾ ਫਰੈਂਡ ਬਣਿਆ?
ਹੂੰ ਹੂੰ ਹਾਂ, ਮੇਰੇ ਨਾ ਰਿਸੈਪਸ਼ਨ ਤੇ ਇੱਕ ਕੁੜੀ ਹੈ ਤੇ ਬਾਹਲੀ ਸਿਆਣੀ ਆ ਹੈ, ਤੇ ਬਾਹਲੀ ਸੋਹਣੀ ਆ, ਤੇ ਬਾਹਲੇ ਸੁਭਾਅ ਦੀ ਚੰਗੀ ਆ, ਉਹ ਬਣੀ ਆ ਮੇਰੀ ਸਹੇਲੀ।
ਹੂੰ। ਅੱਛਾ ਲੈ, ਮੇਰੀ ਮੰਮੀ ਕੀ ਘੱਟ ਸੋਹਣੀ ਆ?
ਹਾਂ।
ਮੇਰੀ ਮੰਮੀ ਵੀ ਬਾਹਲੀ ਸੋਹਣੀ ਆ।
ਅੱਛਾ,
ਹਾਂ, ਐ ਨਾ ਕਰਿਆ ਕਰ ਮੰਮੀ ਤੂੰ।
ਨਹੀਂ ਉਹ ਤੋਂ ਉਹ ਜ਼ਿਆਦਾ ਸੋਹਣੀ ਆ। ਚੱਲ ਕੋਈ ਨਾ, ਸੋਹਣੀ ਛੱਡ, ਬੰਦੇ ਦਾ ਦਿਲ ਸੋਹਣਾ ਹੋਣਾ ਚਾਹੀਦਾ ਤੇ ਦਿਲ ਦੀ ਬਾਹਲੀ ਸਾਫ਼ ਆ ਹੈ।
ਹਾਂ,
ਤੇ ਮੈਨੂੰ ਤਾਂ ਜੇ ਕੋਈ ਨਾ ਵੀ ਪਤਾ ਹੋਊਗਾ ਨਾ, ਮੈਨੂੰ ਕਹੂਗੀ ਦੀਦੀ ਤੁਸੀਂ ਰਹਿਣ ਤੋਂ, ਕੋਈ ਗੱਲ ਨਹੀਂ ਮੈਂ ਕਰ ਲੈਂਦੀ ਆ ਹੈ। ਫਿਰ ਮੈਨੂੰ ਸਾਰਾ ਕੰਮ ਸਿਖਾਊਗੀ ਹੈ, ਤੇ ਵਧੀਆ ਇਕੱਠੇ ਬੈਠ ਕੇ ਅਸੀਂ ਰੋਟੀ ਖਾਂਦੇ ਹਾਂ, ਇਕੱਠੇ ਬੈਠ ਕੇ ਅਸੀਂ ਚਾਹ ਪੀਂਦੇ ਹਾਂ, ਤੇ ਵਧੀਆ ਬਣ ਗਈ ਸਾਡੀ।
ਫਿਰ ਫਿਰ ਤਾਂ ਵਧੀਆ ਗੱਲ ਹੈ ਮੰਮੀ।
ਹਾਂ
ਜਿਵੇਂ ਮੇਰੀ ਰਮਨ ਸਹੇਲੀ ਹੈਗੀ ਆ, ਉਹ ਵੀ ਅਸੀਂ ਵੀ ਇਕੱਠੇ ਬਹਿ ਕੇ ਕੰਮ ਕਰਦੇ ਆ, ਜੇ ਖਾਣਾ ਪੀਣਾ ਉਹ ਮੇਰੇ ਵਾਸਤੇ ਵੀ ਹੁਣ ਮੰਮੀ ਚੀਜ਼ਾਂ ਲੈ ਕੇ ਆਉਂਦੀ ਹੁੰਦੀ ਆ।
ਹਾਂ। ਹੂੰ ਹੈ ਬਸ ਵਧੀਆ ਫਿਰ ਬਣੇ ਨਾਲ ਹੀ ਹੁੰਦੇ, ਜੇ ਕਿਸੇ ਨਾਲ ਬਣਾਵਾਂਗੇ ਨਾ ਫੇਰ ਹੀ ਆ।
ਹਾਂ
ਕੱਲ ਨੂੰ ਬੰਦਾ ਆਪਣੇ ਔਖੇ ਟਾਈਮ ਵੀ ਖੜਦਾ, ਆਪਣੀ ਖੁਸ਼ੀ 'ਚ ਵੀ ਖੜਦਾ, ਗਮੀ 'ਚ ਵੀ ਖੜਦਾ, ਜੇ ਆਪਾਂ ਅਗਲੇ ਨਾਲ ਚੰਗੇ ਆ ਤਾਂ ਹਨਾ।
ਹਾਂਜੀ ਮੰਮੀ, ਇਹ ਤਾਂ ਹੈ।
ਹਾਂ।
ਤੇ ਮੰਮੀ, ਮੈਨੂੰ ਲੈ ਜਾਓਗੇ ਕਿਸੇ ਦਿਨ ਹਸਪੀਟਲ?
ਹੂੰ ਹਾਂ, ਜਿਸ ਦਿਨ ਤੂੰ ਤੈਨੂੰ ਛੁੱਟੀ ਹੋਈ ਨਾ ਸਕੂਲੋਂ ਹੈ, ਫਿਰ ਉਸ ਦਿਨ ਲੈ ਕੇ ਚੱਲੂੰਗੀ ਤੈਨੂੰ, ਨਾਲ ਮੈਂ ਮਿਲਵਾ ਕੇ ਲਿਆਉਂਗੀ।
ਠੀਕ ਹੈ,
ਉਹਨੂੰ ਮੈਂ ਦੱਸਿਆ ਸੀਗਾ ਤੇਰੇ ਬਾਰੇ, ਉਹ ਵੀ ਕਹਿੰਦੀ ਸੀ, ਕਹਿੰਦੀ ਮੈਨੂੰ ਜ਼ਰੂਰ ਮਿਲਾਇਓ, ਮੈਂ ਬਾਹਲੀਆਂ ਤਾਰੀਫਾਂ ਕਰਦੀ ਹੁੰਦੀ ਨਾ ਤੇਰੀਆਂ। ਉਹ ਕਹਿੰਦੀ ਮੈਂ ਇੱਕ ਵਾਰੀ ਜ਼ਰੂਰ ਮਿਲਣਾ ਉਹਨੂੰ, ਤੇ ਮੈਂ ਤੈਨੂੰ ਲੈ ਕੇ ਚੱਲੂਗੀ। ਚੱਲ ਤੂੰ ਵੀ ਦੇਖੀ ਵੀ ਇੱਥੇ ਕੀ ਕੰਮ ਹੁੰਦਾ ਮੇਰਾ।
ਠੀਕ ਹੈ। ਤੇ ਨਾਲੇ ਮੈਂ ਨਾ ਰ- ਤੁਸੀਂ ਜਦੋਂ ਹੁਣ ਘਰੇ ਰਹੇ ਜਾਂ ਜਦੋਂ ਛੁੱਟੀ, ਮੈਨੂੰ ਦੱਸ ਦਿਓ।
ਹੂੰ ਹਾਂ ਹਾਂ ਅੱਛਾ, ਤੂੰ ਅੱਜ ਹੀ ਬੁਲਾ ਲਾ।
ਰਮਨ ਵੀ ਕਹਿੰਦੀ ਸੀ, ਕਹਿੰਦੀ ਮੈਂ ਤੁਹਾਡੇ ਘਰੇ ਆਉਣਾ ਕਹਿੰਦੀ। ਹਾਂ,
ਅੱਜ ਪਰ ਹਾਂ, ਉਹਨੂੰ ਸਕੂਲ ਜਾਣਾ ਹੋਊਗਾ ਨਾ।
ਅੱਜ ਅੱਜ ਤਾਂ ਸਕੂਲ ਜਾਣਾ ਹੋਊਗਾ ਮੰਮੀ ਉਹਨੇ। ਹਮ
ਐ ਕਰੀ ਨਾ, ਸਕੂਲ ਤੋਂ ਬਾਅਦ ਦੋ ਤਿੰਨ ਵਜੇ ਤੋਂ ਬਾਅਦ ਬੁਲਾ ਲੈ।
ਸੰਡੇ ਨੂੰ ਲੈ ਆਉਂਗੀ ਮੈਂ, ਸੰਡੇ ਨੂੰ ਤੁਹਾਡਾ ਹਾਫ ਡੇ ਹੁੰਦਾ ਹੈ।
ਹਾਂ, ਸੰਡੇ ਲਿਆਈ।
ਠੀਕ ਹੈ, ਹਾਂ ਉਹਨੂੰ
ਹਾਂ, ਤੇ ਨਹੀਂ ਅੱਜ ਫਿਰ ਸ਼ੂ- ਸਕੂਲ ਤੋਂ ਬਾਅਦ ਆ ਜਾਊਗੀ ਕਿ ਜਾਣਾ ਉਹਨਾਂ ਨੇ ਕਿਤੇ?
ਉਹ ਨਹੀਂ ਮੰਮੀ, ਫਿਰ ਐਵੇਂ ਘਰੇ ਆਪਦੇ ਵੀ ਕੰਮ ਕਰਨੇ ਹੁੰਦੇ ਆ ਕੋਈ ਹਨਾ, ਐਵੇਂ ਸਕੂਲੋਂ ਥੱਕੀ ਆਊਗੀ, ਮੁੜ ਕੇ ਫਿਰ ਆਪਣੇ ਇੱਧਰ ਫਿਰਦੀ ਰਹੂਗੀ।
ਹੂੰ ਹਾਂ, ਇਹ ਵੀ ਆ। ਹਾਂ ਚੱਲ ਕੋਈ ਨਾ, ਫਿਰ ਤੂੰ ਐਂ ਕਰੀ, ਸੰਡੇ ਨੂੰ ਉਹਨੂੰ ਕਹਿ ਦੀ, ਉਹ ਆ ਜਾਊਗੀ ਇੱਥੇ ਹਨਾ, ਤੇ ਹਾਫ ਡੇ ਨਾਲ ਮੈਂ ਆ ਜਾਊਂਗੀ ਹਨਾ।
ਹਾਂ
ਫਿਰ ਨਾਲੇ ਉਹਨੂੰ ਕੁਛ ਦੁਪਹਿਰੇ ਬਣਾ ਬਣੂ ਕੇ ਖਵਾ ਦਾਂਗੇ। ਉਹਨੂੰ ਕੀ ਪਸੰਦ ਆ?
ਹਾਂ, ਉਹਨੂੰ ਮੈਗੀ ਪਸੰਦ ਆ ਮੰਮੀ। ਮ- ਇੱਕ ਵਾਰ ਮੈਂ ਲੈ ਕੇ ਗਈ ਸੀ ਨਾ, ਕਹਿੰਦੀ ਤੇਰੀ ਮੰਮੀ ਬਾਹਲੀ ਸਵਾਦ ਮੈਗੀ ਬਣਾਉਂਦੀ ਆ, ਕਹਿੰਦੀ ਮੈਂ ਘਰੇ ਆਉਂਗੀ ਤੇ ਮੈਗੀ ਬਣਾ ਕੇ ਦੇ ਚੰਗਾ ਉਹਨੂੰ।
ਤੇਰੇ ਨੂੰ ਮੈਗੀ ਪਸੰਦ ਆ? ਹਾਂ ਹਾਂ, ਬਸ ਠੀਕ ਹੈ, ਚੱਲ ਚੰਗਾ।
ਹਾਂ।
ਹਾਂ, ਐਂ ਕਰਦੇ ਹੁਣ, ਐਂ ਕਰਦੇ ਆ, ਨਾਲ ਤਾਂ ਆਪਾਂ ਕੁਛ ਖਾਣ ਪੀਣ ਨੂੰ ਬਣਾ ਲੈਣੇ ਆਪਦੇ ਵਾਸਤੇ, ਨਾਲੇ ਨਾ ਅੱਜ ਸਫਾਈ ਕਰਦੇ ਆ ਫਿਰ ਆਪਣਾ।
ਹੂੰ
ਹੁਣ ਦੋਨੇ ਘਰੇ ਹੈਗੀਆਂ, ਆਪਾਂ ਆਪਦੇ ਕਮਰੇ ਦੀ ਸਫਾਈ ਕਰਦੇ ਹਾਂ, ਨਾਲੇ ਸਾਰੇ ਕੱਪੜੇ ਨਾ ਪ੍ਰੈਸ ਕਰਕੇ ਰੱਖ ਲੈਂਦੇ ਨੇ। ਰੋਜ਼ ਸਵੇਰੇ ਉੱਠ ਕੇ ਪ੍ਰੈਸ ਕਰਨੇ ਪੈਂਦੇ ਆ ਮੈਨੂੰ ਆਪਦੇ ਸੂਟ ਹਨਾ।
ਚਲੋ ਆ ਜਾ ਫਿਰ ਮੰਮੀ।
ਐਂ ਕਰ ਲੈ, ਨਾਲੇ ਆਹ ਚੁੰਨੀ ਸਾਂਭਦੇ ਨੇ ਤੇਰੀ ਆਂਟੀ ਦੀ।
ਹਾਂ ਠੀਕ ਹੈ।
ਅੱਛਾ।
ਸੁੱਖ ਰਾਜੇ ਸੁੱਖ, ਗੱਲ ਕਿਹੜਾ ਸੁਣਦੀਆਂ ਨੇ ਇੱਕ। ਉਹ ਸੁੱਖ,
ਸੁੱਖ ਕਿੱਥੇ ਹੈ ਜੀ? ਉਹੀ ਬੋਲ ਮਾਰੀ ਜਾਂਦੇ ਹੋ।
ਲੈ ਹੁਣ ਬੋਲ ਮਾਰਾਂਗਾ, ਮੈਂ ਪਾਣੀ ਦਾ ਗਲਾਸ ਪੀਣਾ ਸੀਗਾ, ਮੈਂ ਕਿਹਾ ਲੈ ਆਊਗੀ। ਇਹ ਕੁੜੀ ਜਮੀ ਨਹੀਂ ਕੋਈ ਕੰਮ ਕਰਕੇ ਆਈ। ਲੈ ਮੈਨੂੰ ਤਾਂ ਹੌਲੀ ਕਰਦੀ ਤਿੰਨ ਵਾਜਾਂ ਮਾਰ ਲਈਆਂ ਮੈਂ।
ਕੀ ਦੱਸਾਂ, ਸੁੱਖ ਤਾਂ ਉਹਦੇ ਪੇਕੇ ਵਗ ਗਈ।
ਵੇਖ ਕੇ ਬਾਗੀ?
ਹੋਰ ਨਹੀਂ ਭਲਾ ਇੰਨੇ ਬੋਲ ਮਾਰੇ ਤੂੰ ਹਾਂ ਆਉਂਦੀ ਨਾ ਹੁਣ।
ਬੈਠ ਕਿਵੇਂ ਬਾਗੀ ਐ? ਕੌਣ ਆਇਆ ਸੀ ਲੈਣ? ਕਿਹਦੇ ਨਾਲ ਗਈ ਹੈ? ਕਦੋਂ ਗਈ ਹੈ?
ਤੁਹਾਨੂੰ ਪਤਾ ਤਾਂ ਹੈਗਾ ਉਹਦੀ ਮਾਂ ਦਾ ਅੱਗ ਲੱਗੀ ਵਾਲੀ ਦਾ।
ਹਾਂ
ਉਹਦੀ ਮਾਂ ਆਈ ਸੀਗੀ, ਗੇਟ 'ਚ ਬੂਦਹਾਈ ਕਰਦੀ ਆਈ, ਇੰਨਾ ਕੁਛ ਬੋਲੀ। ਮੈਂ ਬਥੇਰਾ ਬੜਿਆ ਬੜਿਆ ਆਖਿਆ ਵੀ ਭੈਣ ਜੀ ਕੋਈ ਨਹੀਂ, ਠੰਡੇ ਮਤੇ ਨਾਲ ਗੱਲ ਕਰੋ, ਪਰ ਕਾਹਨੂੰ ਕਹਿੰਦੀ ਮੇਰੀ ਕੁੜੀ ਨਾਲ ਤੁਸੀਂ ਐਂ ਕਰਦੇ ਹੋ, ਐਂ ਕਰਦੇ ਹੋ, ਤੁਹਾਡਾ ਮੁੰਡਾ ਨਹੀਂ ਘਰੇ ਰਹਿੰਦਾ, ਤੇ ਮੈਂ ਮੇਰੀ ਕੁੜੀ ਤਾਂ ਕਹਿੰਦੀ ਤੁਹਾਡੇ ਘਰੇ ਹੁਣ ਰਹਿੰਦੀ ਨਹੀਂ, ਮੈਂ ਤਾਂ ਆਪਦੀ ਨੂੰ ਕਿ ਲੈ ਕੇ ਜਾਊਂਗੀ।
ਹਮ, ਕੀ ਆਂਦੀ?
ਭਾਈ ਬਥੇਰੇ ਹਾੜੇ ਕੱਢੇ, ਆਖਰ ਨੂੰ ਲਿਆ ਕੇ ਛੱਡਿਆ ਉਹਨੇ ਤਾਂ।
ਚਲ ਕੰਮ ਤਾਂ ਵਧੀਆ ਹੋ ਗਿਆ ਵੈਸੇ। ਆਪਾਂ ਜਿਹੜਾ ਅੱਗੇ ਪਿੱਛੇ ਤੋਂ ਕੰਮ ਇੰਨਾ ਕਰ ਰਹੇ ਸੀ, ਉਹ ਨਹੀਂ ਸੀ ਹੋ ਰਿਹਾ, ਤਾਂ ਮਿੰਟ ਦੀ ਕੰਮ ਹੋ ਗਿਆ। ਮਤਲਬ ਵਧੀਆ ਲੱਗਿਆ ਇਹ ਤਾਂ।
ਤੁਸੀਂ ਤਾਂ ਕਹਿਤਾ ਕੰਮ ਵਧੀਆ ਹੋ ਗਿਆ, ਲੰਮੀ ਸੋਚੋ।
ਹੂੰ।
ਹੁਣ ਅਗਲਿਆਂ ਨੇ ਆਪਣੇ ਨਾਲ ਜਿਹੜੀਆਂ ਫੈਕਟਰੀਆਂ ਕਰਾਈਆਂ ਸੀ, ਉਹ ਅਗਲੇ ਆਪਾਂ ਨੂੰ ਐਂ ਛੱਡ ਦੇਣਗੇ? ਤੁਸੀਂ ਐਂ ਸੋਚੋ ਪਹਿਲਾਂ ਤਾਂ। ਨਾਲੇ ਨਾ ਕੁਛ ਵੀ ਹੈ,
ਹਾਂ ਹਨਾ, ਇੱਕ ਗੱਲ ਤਾਂ ਹੈ ਫੈਕਟਰੀਆਂ। ਚੱਲ ਮੇਰੀ ਗੱਲ ਸੁਣ, ਦੇਖ ਆਪਾਂ ਵੀ ਦਸ ਸਾਲ ਖਾ ਲਿਆ ਇਹਨਾਂ ਦਾ, ਇਹਨਾਂ ਦੀਆਂ ਫੈਕਟਰੀਆਂ 'ਚ ਕਮਾਈ ਖਾ ਲਈ, ਪਰ ਜਿਵੇਂ ਵੀ ਸੀ ਹੁਣ ਇਹ ਦੇਖੋ ਆਪਾਂ ਵਾਪਸ ਕਰ ਦਿਆਂਗੇ ਇਹਨਾਂ ਨੂੰ। ਉਸ ਤੋਂ ਬਾਅਦ ਆਪਣਾ ਆਪਦੇ ਬੱਚੇ ਦੀ ਜ਼ਿੰਦਗੀ ਦੇਖਾਂਗੇ। ਆਪਾਂ ਆਪਦੇ ਬੱਚੇ ਦੇ ਵਾਸਤੇ ਵਧੀਆ ਜੀ ਕੁੜੀ ਦੇ ਨਾਲ ਵਿਆਹ ਕਰਾਂਗੇ, ਚੰਗਾ ਵਧੀਆ ਘਰ ਦੇਖ ਕੇ ਵਧੀਆ ਦਾਜ ਲੈ ਕੇ ਆਵਾਂਗੇ।
ਜੀ ਤਾਂ ਬਥੇਰਾ ਕਰਦਾ, ਪਰ ਹੁਣ ਐਂ ਸੋਚਦੀ ਆ, ਆ ਇਹਨੂੰ ਪਤਾ ਨੀ ਲਾਡੀ ਨੂੰ ਕੀ ਹੋ ਰਿਹਾ, ਘਰੇ ਨਹੀਂ ਵੜਦਾ ਹੈਗਾ। ਆ ਹੁਣ ਤੁਸੀਂ ਇੰਨੇ ਦਿਨ ਘਰੇ ਨਹੀਂ ਸੀਗੇ ਤੇ ਮੈਨੂੰ ਕੱਲੀ ਨੂੰ ਛੱਡ ਕੇ ਵੀ ਭੱਜ ਜਾ ਕਰੇ, ਮੈਨੂੰ ਤਾਂ ਘਰ ਕੱਲੀ ਨੂੰ ਵੱਢ ਖਾਣ ਨੂੰ ਆਵੇ। ਮੈਨੂੰ ਤਾਂ ਐਂ ਲੱਗੇ ਵੀ ਇਧਰੋਂ ਤਾਂ ਸੁੱਖ ਹੀ ਠੀਕ ਸੀਗੀ, ਕੁਛ ਵੀ ਉਹਦੇ ਨਾਲ ਕਿੰਨੇ ਸਾਲ ਗੁਜ਼ਾਰੇ ਆ, ਉਹ ਤੋਂ ਬਿਨਾਂ ਵੀ ਘਰ ਮੈਨੂੰ ਤਾਂ ਸੁੰਨਾ ਸੁੰਨਾ ਲੱਗੇ।
ਓਹੋ,
ਮੈਂ ਤਾਂ ਕੱਲੀ ਕੰਧਾਂ ਵੀ ਨਹੀਂ ਝਾਕੀ ਜਾਇਆ ਕਰਾਂ।
ਉਹ ਜੇ ਤੇਰੀ ਤੈਨੂੰ ਸੁੰਨਾ ਲੱਗਦਾ ਘਰ, ਕੰਧਾਂ ਕੰਨੀ ਝਾਕਦੀਆਂ, ਤਾਂ ਹੀ ਤਾਂ ਮੈਂ ਤੈਨੂੰ ਆਹ ਗੱਲ ਸੋਚ ਕੇ ਕਹਿਣਾ ਗਾ ਵੀ ਹੁਣ ਤੂੰ ਤਿਆਰੀ ਕਰ ਆਪਦੇ ਪੁੱਤ ਨੂੰ ਦੁਬਾਰਾ ਵਿਆਹੁਣ ਦੀ। ਬਾਕੀ ਰਹੀ ਗੱਲ ਸੁੱਖ ਦੀ, ਆਹ ਆਪਾਂ ਕੀ ਲੈਣਾ, ਫੈਕਟਰੀਆਂ ਲੈ ਕੇ ਜਾਂਦੇ ਲੈ ਜਾਣ ਦੇ, ਆਪਾਂ ਕੁਛ ਨਹੀਂ ਉਹਨਾਂ ਤੋਂ ਲੈਣਾ। ਨਾਲੇ ਗੱਲ ਹੋਰ ਹੈ, ਜਿਹੜਾ ਮੁੰਡਾ ਨਾ ਆਪਣਾ ਐਵੇਂ ਨਹੀਂ ਤੁਰਿਆ ਫਿਰਦਾ, ਆ ਸੁੱਖ ਕਰਕੇ ਹੀ ਸੀ ਇਹਦੇ ਕਰਕੇ ਬਸ।
ਕੁਛ ਵੀ ਹੈ ਜੀ, ਮੈਂ ਤਾਂ ਤੁਹਾਨੂੰ ਐਂ ਕਹਿਨੀ ਆ, ਇੱਕ ਵਾਰੀ ਲਾਡੀ ਨੂੰ ਜ਼ਰੂਰ ਪੁੱਛਿਓ ਵੀ ਭਾਈ ਤੂੰ ਕਿੱਥੇ ਜਾਣਾ, ਕਿੱਥੋਂ ਆਉਣਾ। ਮੈਨੂੰ ਤਾਂ ਚਾਰੇ ਚੱਕ ਕੇ ਪੈ ਜਾਂਦਾ। ਮੈਂ ਤਾਂ ਬਥੇਰਾ ਪੁੱਛ ਪੁੱਛ ਦੇਖ ਲਿਆ। ਮੈਨੂੰ ਤਾਂ ਕਹਿੰਦਾ ਮੰਮੀ ਮੈਂ ਤਾਂ ਆਪਣੇ ਦੋਸਤਾਂ ਕੋਲੇ ਜਾਣਾ। ਪਹਿਲਾਂ ਕਿ ਸੁੱਖ ਟੋਕਦੀ ਸੀ, ਹੁਣ ਕਿ ਤੂੰ ਟੋਕਣ ਲੱਗ ਗਈ।
ਮੈਂ ਵੀ ਪਹਿਲਾਂ ਉਹਨੂੰ ਪੁੱਛਿਆ ਸੀ, ਬਹਾ ਕੇ ਸਾਰੀ ਗੱਲ ਉਹਦੇ ਨਾਲ ਮੈਂ ਕੀਤੀ ਸੀ ਆਪ। ਮੈਂ ਕਿਹਾ ਵੀ ਲਾਡੀ ਮੇਰੀ ਗੱਲ ਸੁਣ, ਇਹ ਗੱਲ ਤੇਰੇ ਵਾਸਤੇ ਚੰਗੀ ਨਹੀਂ, ਨਾ ਤਾਂ ਤੂੰ ਦੁਕਾਨ ਤੇ ਜਾਣਾ, ਨਾ ਤੂੰ ਗਡਾਊਨ 'ਚ ਜਾਣਾ ਗਾ, ਤੇ ਕ- ਕਿਹੜੇ ਪਾਸੇ ਕਮਾਈ ਕਰਾਂਗੇ, ਕਿੱਥੋਂ ਖਾਵਾਂਗੇ? ਮੈਂ ਕਿਹਾ ਤੂੰ ਫੈਕਟਰੀ ਵੀ ਨਹੀਂ ਜਾਂਦਾ। ਕਹਿੰਦਾ ਡੈਡੀ ਮੇਰਾ ਨਹੀਂ ਜੀ ਲੱਗਦਾ, ਨਾ ਮੈਂ ਫੈਕਟਰੀਆਂ 'ਚ ਜਾਵਾਂ, ਨਾ ਮੈਂ ਕਿਸੇ ਦੁਕਾਨ ਤੇ ਜਾਵਾਂ, ਮੈਂ ਤਾਂ ਆਪਦੇ ਦੋਸਤਾਂ ਕੋਲ ਚੰਡੀਗੜ੍ਹ ਜਾਣਾ।
ਇੱਕ ਮੈਨੂੰ ਐ ਹੋ ਰਿਹਾ ਹੁਣ ਭਲਾ ਜਰਕੜ ਨੇ ਦੂਜਾ ਵਿਆਹ ਕਿੱਥੇ ਹੁੰਦਾ। ਅਗਲਾ ਹਰ ਇੱਕ ਬੰਦਾ ਸੌ ਸੋਚਦਾ ਵੀ ਪਹਿਲਾਂ ਵਾਲੀ ਬਹੂ ਕਾਹਤੋਂ ਭਾਗੀ ਇਹਨਾਂ ਦੀ, ਕੀ ਗੱਲ ਹੈ। ਤੇ ਹੁਣ ਜੇ ਬਾਹਲਾ ਕਿਸੇ ਨੂੰ ਦੱਸਦੇ ਆ, ਉਹ ਚ ਵੀ ਲੋਕ ਭੇਤ ਸੇਤ ਲੈਂਦੇ ਆ, ਭਾਨੀਆਂ ਮਾਰਨ ਵਾਲੇ ਤਾਂ ਹੀ ਬੈਠੇ ਹੁੰਦੇ ਨੇਗੇ।
ਤੇਰੀ ਗੱਲ ਤਾਂ ਸਹੀ ਹੈ ਲਾਡੀ ਦੀ ਮਾਂ, ਇਹ ਗੱਲ ਸੋਚਣ ਵਾਲੀ ਹੈ ਵੀ ਜਦੋਂ ਯਾਰ ਉਹ ਫੈਕਟਰੀ ਇਹਦੇ ਨਾਮ ਨਾ ਹੋਊਗੀ ਜਾਂ ਉਹਦੇ ਤੋਂ ਪਾਸੇ ਹੋ ਗਿਆ ਤਾਂ ਲੋਕ ਤਾਂ ਪੁੱਛਣਗੇ ਵੀ ਕੀ ਗੱਲ, ਫਿਰ ਜਦੋਂ ਫਿਰ ਤਲਾਕ ਦਾ ਵੀ ਪਤਾ ਲੱਗੂ, ਫਿਰ ਗੱਲ ਦਾ ਵੀ ਪਤਾ ਲੱਗੂਗਾ।
ਆਹੀ ਤਾਂ ਮੈਂ ਰੋਨੀ ਆ, ਆਹੀ ਗੱਲਾਂ ਤਾਂ ਮੈਂ ਸੋਚਦੀ ਆ
ਹੂੰ।
ਵੀ ਇਹ ਤਾਂ ਕੰਮ ਟੇਢਾ ਹੀ ਹੋ ਗਿਆ। ਨਾਲੇ ਤਾਂ ਉਹ ਘਰੋਂ ਤੋਰ ਲਈ, ਉਹਦੀ ਮਾਂ ਇਹ ਜੀ ਆ।
ਅ, ਕੋ- ਕੋਈ ਗੱਲ ਨਹੀਂ, ਤੂੰ ਨਾ ਫਿ- ਫਿਕਰ ਕਰ, ਦੇਖੀ ਜਾਓ, ਮੈਂ ਆਪੇ ਦੇਖ ਲੂੰ ਉਹਨਾਂ ਨੂੰ, ਠੀਕ ਹੈ? ਜੋ ਕਰਦੇ ਕਰੀ ਜਾਣ ਦੇ, ਮੈਂ ਆਪੇ ਆਪੇ ਜੋ ਵੀ ਕੁਝ ਬਣੂਗਾ ਮੈਂ ਦੇਖ ਲੂੰਗਾ। ਨਾ ਮੈਂ ਮੁੰਡੇ ਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਰਹਿਣ ਦੇਵਾਂ ਤੇ ਨਾ ਮੈਂ ਤੈਨੂੰ, ਠੀਕ ਹੈ ਨਾ? ਬਸ ਤੂੰ ਬੇਫਿਕਰ ਰਹਿ। ਮੈਂ
ਸੁੱਖ ਤਾਂ ਕਾਹਨੂੰ ਕੁਛ ਕਹਿੰਦੀ ਸੀ ਆ, ਉਹਦੀ ਮਾਂ ਨੇ ਨੀ ਉਹਦੇ ਪੱਬ ਲੱਗਣ ਦਿੱਤੇ।
ਉਹ ਮਾਂ ਕਰੇ ਚਾਹੇ ਪਿਓ ਕਰੇ, ਪਹਿਲਾਂ ਮੈਂ ਕਰ ਜਾਂਦਾ ਸੀ ਚੁੱਪ, ਮੈਂ ਇਸ ਕਰਕੇ ਚੁੱਪ ਕਰ ਜਾਂਦਾ ਸੀ ਵੀ ਚੱਲ ਕੋਈ ਗੱਲ ਨਹੀਂ, ਹੋ ਜਾਣੇ ਯਾਰ, ਮੇਰੇ ਦੋਸਤ ਤਾਂ ਮੈਨੂੰ ਕੀ ਆਖਣਗੇ। ਜਿੱਦੇ ਦਾ ਮੈਨੂੰ ਭੱਜ ਕੇ ਪਿਆ ਗਾ ਉਹ ਆਪਦੀ ਕੁੜੀ ਪਿੱਛੇ, ਉਹਦੇ ਤਾਂ ਮੈਂ ਕਿਹਾ ਮੈਨੂੰ ਕੀ ਲੋੜ ਪਈ ਆਪਦੀ ਦੋਸਤੀ ਨਿਭਾਉਣ ਦੀ? ਤੁਸੀਂ ਆਪਦੇ ਪੁੱਤ ਬਾਰੇ ਧੀ ਬਾਰੇ ਸੋਚਦੇ, ਮੈਂ ਵੀ ਆਪਦੇ ਪੁੱਤ ਬਾਰੇ ਸੋਚੂੰਗਾ।
ਹੁਣ ਮੈਨੂੰ ਤਾਂ ਇਹੀ ਫਿਕਰ ਲੱਗ ਰਿਹਾ ਵੀ ਇਹ ਗੱਲ ਦਾ ਕਿਵੇਂ ਲੜ ਸਿਰਾ ਲੱਗੂਗਾ।
ਲੜ ਸਿਰੇ ਆਪੇ ਲੱਗ ਜਾਂਦਾ ਹੁੰਦਾ। ਦੇਖ ਇੱਕੋ ਦਮ ਤਾਂ ਨਹੀਂ ਖੈਰ ਲੜ ਸਿਰੇ ਲੱਗਦਾ। ਆਪਾਂ ਨੂੰ ਪਹਿਲਾਂ ਹੀ ਗੱਲ ਇਹਨੂੰ ਘਰੋਂ ਕੱਢਣ ਵਾਸਤੇ ਦਸ ਸਾਲ ਲੱਗ ਗਏ, ਤੇ ਇਹਨਾਂ ਦਸ ਸਾਲਾਂ ਦੇ ਵਿੱਚ ਆਪਣੇ ਉਹੀ ਗੱਲ ਅੱਠ ਨੌ ਨੌ ਸਾਲ ਦੇ ਜਵਾਕ ਤੁਰੇ ਫਿਰਦੇ ਹੁੰਦੇ।
ਆਪਾਂ ਤਾਂ ਹੁਣ ਵੀ ਨੀ ਆਪਦੇ ਆਪ ਕੱਢੀ। ਮੈਂ ਬਥੇਰਾ ਕਿਹਾ, ਮੈਂ ਆਖਿਆ ਭਾਈ ਲਾਡੀ ਦਾ ਪਿਓ ਨੀ ਘਰੇ ਹੈਗਾ, ਤੂੰ ਕੱਲਣ ਕੱਲੀ ਆਈ ਆ, ਤੇਰੇ ਨਾਲ ਨੀ ਕੋਈ ਬੰਦਾ ਆਇਆ।
ਹਾਂ,
ਵੀ ਆਪਾਂ ਬੁੜੀਆਂ ਬੁੜੀਆਂ ਦੇ ਥੋੜੀ ਇਹੋ ਜਿਹੇ ਫੈਸਲੇ ਹੁੰਦੇ ਆ। ਮਾਂ ਦੀ ਧੀ ਨੇ ਇੱਕ ਨੀ ਸੁਣੀ, ਪਵਾ ਲਿਓ ਤੋਂ ਬੈਗ 'ਚ ਕੱਪੜੇ ਤੇ ਤੁਰ ਪਈ ਚੁੱਪ ਕਰਕੇ।
ਤੁਸੀਂ ਗੱਲ ਤਾਂ ਕਰਨੀ ਸੀ ਉਹਨੂੰ ਵੀ ਐਂ ਕਰਕੇ ਭਾਈ ਵੀ ਸੱਦ ਲੈ, ਹਾਂ ਅਸੀਂ ਸਾਰਿਆਂ ਨੂੰ ਸੱਦਾਂਗੇ।
ਬਥੇਰਾ ਕਿਹਾ, ਮੈਂ ਕਿਹਾ ਤੂੰ ਇਹਦੇ ਪਿਓ ਨੀ ਲਿਆਉਂਦੀ ਫਿਰ ਸੁੱਖ ਦੇ ਨੂੰ ਨਾਲ ਨਾ।
ਉਹ ਜਦੋਂ ਆ ਜੇ ਆ ਜਾਂਦੇ ਤਾਂ ਕੀ ਪਤਾ ਆਪਣਾ ਸਾਰਾ ਨਿਬੜ ਨਿਬੇੜਾ ਹੀ ਹੋ ਜਾਂਦਾ ਬੈਠ ਕੇ।
ਹਾਂ ਤਾਂ ਮੈਂ ਕਹਿੰਦੀ ਸੀ, ਗੱਲ ਹੀ ਨਹੀਂ ਸੁਣੀ ਉਹਨੇ ਤਾਂ ਮੇਰੀ ਇੱਕ ਵੀ, ਆਪ ਹੀ ਲੈ ਗਈ ਚੱਕ ਕੇ।
ਹੁਣ ਚੱਲ ਕੋਈ ਨਹੀਂ, ਜਿਹੜਾ ਕੁਝ ਹੋਣਾ ਸੀ ਗਿਆ ਉਹ ਤਾਂ ਹੋ, ਠੀਕ ਹੈ, ਉਹਦੇ ਬਾਰੇ ਸੋਚਣਾ ਤੇ ਛੱਡ। ਹੁਣ ਹੁਣ ਮੇਨ ਗੱਲ ਇਹ ਦੇਖ ਗਏ, ਇੱਕ ਤਾਂ ਮੁੰਡੇ ਨੂੰ ਘਰੇ ਆਉਣ ਲਾਈਏ ਤੇ ਦੂਜਾ ਇਹਦੇ ਤੋਂ ਤਲਾਕ ਕਰਵਾਈਏ ਮੁੰਡੇ ਦਾ ਤੇ ਅਗਲੇ ਵਿਆਹ ਦੀ ਤਿਆਰੀ ਕਰੀਏ।
ਪਹਿਲਾਂ ਤਾਂ ਨਾ ਤੁਸੀਂ ਮੁੰਡੇ ਨਾਲ ਗੱਲ ਕਰੋ ਵੀ ਭਾਈ ਤੂੰ ਕਿੱਥੇ ਜਾਣਾ, ਕਾਹਤੋਂ ਜਾਣਾ, ਨਾਲੇ ਐਂ ਲੋਟ ਨਹੀਂ ਆਉਣਾ ਜੀ। ਹੁਣ ਸੁੱਖ ਤੇ ਤਾਂ ਆਪਾਂ ਰੱਖ ਲਿਆ ਸੀ ਐਂ ਜੇ ਰੋਬ, ਜੇ ਕੋਈ ਦੂਜੀ ਆਊਗੀ ਉਹ ਇਹਨੂੰ ਐ ਕਿਵੇਂ ਜਰੂਗੀ ਬਾਹਰ, ਅਗਲੀ ਉਹ ਵੀ ਭਾਜੂ ਫਿਰ।
ਇਹ ਤਾਂ ਗੱਲ ਹੈ, ਇਹ ਤਾਂ ਮੈਂ ਸਮਝਾਉਂਗਾ ਇਹਨੂੰ। ਤੂੰ ਮੇਰੀ ਗੱਲ ਸੁਣ, ਤੂੰ ਮੇਰੇ ਵਾਸਤੇ ਥੋੜੀ ਜਿਹੀ ਚਾਹ ਬਣਾ ਦੇ ਇੱਕ ਤਾਂ, ਠੀਕ ਹੈ? ਤੇ ਜਦੋਂ ਲਾਡੀ ਆ ਗਿਆ ਉਹਨੂੰ ਮੇਰੇ ਕੋਲ ਇੱਥੇ ਹੀ ਭੇਜ ਦੀ।
ਚਾਹ ਬਣਾ ਦੇ, ਮੈਂ ਭੇਜਦੀ ਹਾਂ ਲਾਡੀ ਨੂੰ ਜੇ ਹੋਇਆ ਤਾਂ।
ਹਾਂ,
ਇੱਕ ਤਾਂ ਮੈਨੂੰ ਤਾਂ ਨਾ ਭੱਜ ਭੱਜ ਪੈਂਦਾ, ਪਤਾ ਹੀ ਨਹੀਂ ਇਹਨੂੰ ਕੀ ਹੋ ਰਿਹਾ ਹੁਣ।
ਉਹ ਅੱਕਿਆ ਜਵਾਕ ਕੀ ਕਰੇ, ਮੈਨੂੰ ਕਿਹੜਾ ਥੋੜਾ ਥੋੜਾ ਪੈਂਦਾ ਸੀ ਉਹਦੇ, ਕਿੰਨਾ ਕੁਝ ਮੈਨੂੰ ਬੋਲਦਾ ਸੀ। ਮੈਂ ਕਹਿ ਦੇਣਾ ਸੀ ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੱਲ ਤੇਰੇ ਨਾਲ ਗੱਲ ਚੱਜ ਦੀ ਕਰ ਲੂਗਾ।
ਚੱਲ ਮੈਂ ਚਾਹ ਬਣਾ ਕੇ ਲਿਆਉਣੀ, ਨਾਲੇ ਭੇਜਦੀ ਹਾਂ ਜੇ ਹੋਇਆ ਤਾਂ।
ਭੇਜ। ਕਿੱਥੇ ਗੰਦੀ ਲਾਲ ਨੇ ਸਿਆਪੇ ਪਾਏ। ਚੰਗਾ ਭਲਾ ਰਿਸ਼ਤਾ ਕੀਤਾ ਸੀ, ਜੇ ਜਵਾਕ ਜੱਲਾ ਜਿਹਾ ਹੋ ਜਾਂਦਾ ਆਪਦੇ ਘਰੇ ਸਾਰੇ ਸੈੱਟ ਹੋ ਕੇ ਬੈਠ ਜਾਂਦੇ। ਚੱਲ ਪਰਾਂ, ਹੁਣ ਉਹੀ ਚੀਜ਼ ਦੁਬਾਰਾ ਤੋਂ ਨਵੀਂ ਸ਼ੁਰੂਆਤ ਹੋ ਗਈ, ਨਾਲੇ ਦਸ ਸਾਲ ਗਲ ਗਏ। ਕੀ ਕਰਾਂ ਤੇ ਕੀ ਨਾ ਕਰਾਂ।
ਆਉ ਟੋਚਨਾ ਦਾ ਜੱਟ ਨੀ ਸ਼ਕੀਨ ਮੁੱਢ ਤੋਂ, ਜੇ ਤੂੰ ਅੜਿਆ ਕਰੇਂਗੀ ਨੀ ਮੈਂ ਲੈ ਜੂ ਖਿੱਚ ਕੇ। ਆਹ ਕਿਹੜੀ ਆ ਗਈ ਹੁਣ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਮੰਮੀ, ਚਾਹ ਹੈਗੀ ਆ?
ਹਾਂ ਪੁੱਤ, ਬਣੀ ਪਈ ਆ ਅੰਦਰ, ਪੀ ਲੈ।
ਠੀਕ ਆ।
ਹਾਏ ਹਾਏ।
ਇਹ
ਇਹ ਮੇਰੇ ਨਣਦ ਦਾ ਮੁੰਡਾ ਹੈ, ਮਿੰਦੋ ਦਾ।
ਅੱਛਾ, ਮੈਂ ਤਾਂ ਫਿਰ ਨਿੱਕਾ ਜਿਹਾ ਦੇਖਿਆ ਇਹ।
ਹਾਂ। ਨਹੀਂ, ਉਦੋਂ ਤਾਂ ਛੋਟਾ ਜਿਹਾ ਹੁੰਦਾ ਸੀ, ਸੁੱਖ ਨਾਲ ਹੁਣ ਇਹ ਜਵਾਨ ਹੋ ਗਿਆ।
ਵਾਹ, ਗੱਭਰੂ ਹੋ ਗਿਆ।
ਹਾਂ, ਇਹ ਤਾਂ ਹੁਣ ਮੇਰੇ ਕੋਲ ਹੀ ਰਹਿੰਦਾ ਹੈ।
ਅੱਛਾ, ਤੇਰੇ ਕੋਲ ਰਹਿੰਦਾ, ਇੱਥੇ ਕੀ ਕਰਦਾ ਹੁੰਦਾ ਫਿਰ?
ਹਾਂ, ਇੱਥੇ ਬਸ ਕਰਨਾ ਕੀ ਹੈ, ਜ਼ਮੀਨ ਤਾਂ ਤੈਨੂੰ ਪਤਾ ਹੈ ਠੇਕੇ ਤੇ ਦਿੰਦੇ ਆ।
ਅੱਛਾ।
ਤੇ ਬਸ ਉਹ ਮੇਰੇ ਕੋਲ ਹੀ ਰਹਿੰਦਾ, ਦਵਾਈ ਬੂਟੀ ਲਿਆ ਦਿੰਦਾ ਹੈ।
ਆਹੋ, ਤੇਰਾ ਸਹਾਰਾ ਬਣਿਆ ਹੋਇਆ ਹੈ।
ਸਹਾਰਾ ਬਣਿਆ, ਮੇਰੇ ਨਣਦ ਛੱਡ ਕੇ ਗਈ ਹੈ ਵਿਚਾਰੀ, ਉਹ ਤਾਂ ਮੈਨੂੰ ਆਪਦੇ ਕੋਲੇ ਲੈ ਕੇ ਜਾਂਦੀ ਸੀ।
ਹੂੰ।
ਤੇ ਫਿਰ ਮੈਂ ਆਖਿਆ ਚੱਲ ਮੈਂ ਘਰ ਛੱਡ ਕੇ ਕਿੱਥੇ ਜਾਊਂ ਤੇਰੇ ਕੋਲੇ।
ਨਾ ਮੇਰੀ ਗੱਲ ਸੁਣ, ਆਪਦਾ ਘਰ ਸੁੱਖ ਨਾਲ ਕਿਉਂ ਛੱਡਣਾ ਆਪਾਂ?
ਹਾਂ, ਤਾਂ ਹੀ ਤਾਂ ਫਿਰ ਮੈਂ ਗਈ ਨਹੀਂ।
ਫਿਰ ਇਹ ਤਾਂ ਘਰ-ਬਾਰ ਜਮੀ ਡਿੱਗ ਪੈਂਦੇ ਆ ਸੁੰਨੇ ਤਾਂ।
ਹੋਰ ਹੁਣ ਤੈਨੂੰ ਪਤਾ ਨਾਲੇ ਮੇਰਾ ਤਾਂ ਜੀ ਨਹੀਂ ਕਰਦਾ ਭਈ ਆ ਘਰ ਛੱਡ ਕੇ ਜਾਣ ਨੂੰ।
ਨਾ ਨਾ, ਕਿਉਂ ਛੱਡ
ਤੇਰਾ ਬਾਈ ਦੇਖ ਲੈ, ਜੇ ਕਿਤੇ ਵਗ ਜਾਂਦਾ ਕਾਹਲੀ ਮਚਾ ਦਿੰਦਾ, ਘਰੇ ਚੱਲੀਏ ਹੁਣ ਆਪਾਂ, ਘਰੇ ਚੱਲੀਏ, ਮਿੰਟ ਨਹੀਂ ਸੀ ਖੜਦਾ।
ਕੁੜੀ ਭੈਣੇ, ਕਿੱਥੋਂ ਆਪਣਾ ਘਰ ਛੱਡਿਆ ਜਾਂਦਾ ਹੈਗਾ?
ਹੋਰ ਸੁਖਪਾਲ, ਤਾਂ ਹੀ ਤਾਂ ਮੇਰਾ ਜੀ ਨਹੀਂ ਕਰਿਆ। ਮੈਂ ਆਖਿਆ ਭਾਈ ਰਾਜੀ ਰਹੋ ਗੁੱਸੇ ਰਹੋ, ਮੈਂ ਨਹੀਂ ਘਰ ਛੱਡ ਕੇ ਜਾਂਦੀ। ਫਿਰ ਉਹ ਕਹਿੰਦੀ ਚੰਗਾ ਮੇਰੇ ਪੁੱਤ ਨੂੰ ਮੈਂ ਇੱਥੇ ਛੱਡ ਜਾਂਦੀ ਆ।
ਕੁੜੇ ਭੈਣੇ, ਗੱਲ ਪੁੱਛਾਂ ਤੈਨੂੰ, ਆ ਮੈਨੂੰ ਕੋਈ ਡੰਗਰ ਪਸ਼ੂ ਨਹੀਂ ਦੀਂਦਾ ਤੇ ਨਾਲੇ ਟਰੈਕਟਰ ਖੜਾ ਹੁੰਦਾ ਸੀ ਇੱਧਰ।
ਹਾਂ ਹਾਂ ਸੁਖਪਾਲ, ਖੜਾ ਤਾਂ ਹੁੰਦਾ ਸੀ ਟਰੈਕਟਰ, ਉਹ ਤਾਂ ਵੇਚਤਾ ਹੀ, ਨਾਲੇ ਤਾਂ ਟਰੈਕਟਰ ਵੇਚਤਾ ਨਾਲੇ ਪਸ਼ੂ ਵੇਚਤੇ।
ਬਾਈ ਨੇ ਵੇਚਿਆ?
ਨਹੀਂ ਨਹੀਂ, ਤੇਰੇ ਬਾਈ ਨੇ ਤਾਂ ਕਾਹਨੂੰ ਵੇਚਿਆ, ਉਹ ਤਾਂ ਤੈਨੂੰ ਪਤਾ ਹੈ, ਉਹ ਤਾਂ ਕਹਿੰਦਾ ਮੈਂ ਟਰੈਕਟਰ ਵੇਚਦੇ ਨਹੀਂ ਮੇਰੇ ਜਿਉਂਦੇ ਜੀ। ਤੇ ਇਹ ਤਾਂ ਚੱਲ ਆ ਮੁੰਡੇ ਨੇ ਵੇਚਤੇ, ਕਹਿੰਦਾ ਕਿ ਮਾਮੀ ਵੀ ਚੱਲ ਹੁਣ ਆਪਾਂ ਦੋ ਜਣੇ ਹੈਗੇ ਆ, ਮੁੱਲ ਦੁੱਧ ਲੈ ਲਿਆ ਕਰਾਂਗੇ, ਕੀ ਕਰਾਉਣਾ ਇੰਨੇ ਪਸ਼ੂ ਡੰਗਰਾਂ ਤੋਂ।
ਲੈ ਦੇਖ ਲੈ, ਆ ਮੁੰਡੇ ਦੇ ਮਗਰ ਲੱਗ ਕੇ ਤੂੰ ਹਾਂ ਕਰਤੀ ਹੈ। ਕੁੜੇ ਭੈਣੇ, ਨਿਸ਼ਾਨੀ ਸੀ ਮੇਰੇ ਬਾਈ ਦੀ, ਦੇਖ ਲੈ ਕਿੰਨਾ ਸਾਂਭ ਸਾਂਭ ਕੇ ਰੱਖਦਾ ਹੁੰਦਾ ਸੀ, ਤੂੰ ਮਿੰਟ ਲਾਇਆ ਇਹਨੂੰ ਹਾਂ ਕਹਿਤਾ ਵੀ ਵੇਚ ਦੇ ਹੈ।
ਹਾਂ ਸੁਖਪਾਲ, ਇਹ ਤਾਂ ਗੱਲ ਤੇਰੀ ਠੀਕ ਹੈ। ਫਿਰ ਹੁਣ ਮੈਂ ਕਰਾਂ ਕੀ, ਹੁਣ ਮੈਂ ਤਾਂ ਇਹਨਾਂ ਦੇ ਹੱਥਾਂ ਦੀ ਮੁਤਾਜ ਹੋਈ ਪਈ ਐ। ਹੁਣ ਜਿਵੇਂ ਮੈਨੂੰ ਇਹ ਕਹਿਣਗੇ ਫਿਰ ਉਵੇਂ ਹੀ ਮਗਰ ਲੱਗਣਾ ਪਊਗਾ।
ਭੈਣੇ, ਟਰੈਕਟਰ ਸੀਗਾ ਵਧੀਆ, ਕਿਤੇ ਕੋਈ ਬਾਹੀ ਕਰਨ ਭੇਜਦੀ, ਚਾਰ ਪੈਸੇ ਤੈਨੂੰ ਕਮਾਈ ਆਉਂਦੀ। ਆ ਮਾਲ ਪਸ਼ੂ ਐ, ਸਾਂਭਦੇ ਰਲ ਮਿਲ ਕੇ ਦੁੱਧ ਬਾਅਦ ਪਾਉਂਦੇ, ਚਾਰ ਪੈਸੇ ਜੁੜਦੇ।
ਹਾਂ, ਇਹ ਤਾਂ ਗੱਲ ਠੀਕ ਹੈ ਸੁਖਪਾਲ ਤੇਰੀ। ਮੈਂ ਕਿਹਾ ਸੀ ਨਵੀਨ ਨੂੰ, ਮੈਂ ਆਖਿਆ ਪੁੱਤ ਵੀ ਚੱਲ ਦੋ ਸੇਰ ਦੁੱਧ ਆਪਾਂ ਨੂੰ ਘਰੇ ਨਹੀਂ ਮੁੱਕਦਾ, ਬਾਕੀ ਆਪਾਂ ਡੈਰੀ ਤੇ ਪਾ ਦਿਆ ਕਰਾਂਗੇ। ਕਹਿੰਦਾ ਮਾਮੇ ਇੰਨੀ ਖੇਚਲਾ ਹੁੰਦੀ ਨਹੀਂ, ਕਹਿੰਦਾ ਕੀ ਕਰਾਉਣਾ ਆਪਾਂ ਡੈਰੀਆਂ ਤੋਂ ਪਾ ਕੇ, ਆਪਾਂ ਨੂੰ ਜ਼ਮੀਨ ਦਾ ਠੇਕਾ ਆਈ ਜਾਂਦਾ, ਰਹਿਣ ਦੇ ਪਸ਼ੂ ਰੱਖਣ ਨੂੰ। ਫਿਰ ਤਾਂ ਮੈਂ ਹਾਂ ਕਰਤੀ।
ਅੱਛਾ, ਤੇ ਫਿਰ ਉਹ ਪੈਸਾ ਟਕਾ ਕਿੱਥੇ ਹੈ?
ਪੈਸੇ ਤਾਂ ਭੈਣੇ ਨਾ ਕਹਿੰਦਾ ਮੈਂ ਤੇਰੇ ਖਾਤੇ 'ਚ ਕਰਾਇਆ ਹੈ ਮਾਮੀ, ਮੇਰੀ ਕਾਪੀ ਲੈ ਗਿਆ ਸੀ ਇਹ।
ਅੱਛਾ,
ਹਾਂ।
ਪੱਕਾ ਪਤਾ ਤੈਨੂੰ?
ਲੈ ਪੱਕੇ ਪਤੇ ਨੂੰ ਕੀ ਹੈ, ਲੈ ਹੋਰ ਇਹਨੇ ਜਵਾਕ ਨੇ ਕਿੱਥੇ ਲੈ ਕੇ ਜਾਣੇ ਆ?
ਮੈਂ ਤੈਨੂੰ ਦੱਸਾਂ ਨਾ, ਬਾਹਲਾ ਯਕੀਨ ਜਾਂ ਨਹੀਂ ਕਰੀਦਾ ਹੁੰਦਾ, ਬੇਸ਼ੱਕ ਤੇਰੀ ਨਣਦ ਦਾ ਮੁੰਡਾ ਹੈਗਾ। ਤੂੰ ਬਾਹਲਾ ਤੀਜੀ ਪਈ ਐ, ਲੱਗ ਗਿਆ ਹੁਣ ਮੈਨੂੰ ਪਤਾ ਤੇਰਾ।
ਨਹੀਂ ਨਹੀਂ ਸੁਖਪਾਲ, ਇਹੋ ਜੀ ਤਾਂ ਕੋਈ ਗੱਲ ਨਹੀਂ, ਵੀ ਤੈਨੂੰ ਪਤਾ ਜਦੋਂ ਮੇਰਾ ਪੁੱਤ ਬਣ ਕੇ ਹੀ ਰਹਿੰਦਾ ਇਹ ਕੋਲੇ।
ਹੂੰ ਚੱਲ ਕੋਈ ਗੱਲ ਨਹੀਂ, ਤੇਰੀ ਮਰਜ਼ੀ ਐ ਫਿਰ, ਮੈਂ ਤਾਂ ਹੁਣ ਤੈਨੂੰ ਕੀ ਕਹਾਂ।
ਚੱਲ ਐ ਤਾਂ ਕੋਈ ਗੱਲ ਨਹੀਂ, ਕਹਿਣ ਵਾਲੀ ਗੱਲ ਕਹੀ ਵੀ ਜਾਂਦੀ ਐ। ਤੂੰ ਮੇਰੀ ਭੈਣ ਐ, ਜੇ ਤੇਰਾ ਢਿੱਡ ਮੱਚਿਆ ਫੇਰ ਹੀ ਤੂੰ ਮੈਨੂੰ ਇਹ ਗੱਲ ਕਹੀ ਐ ਵੀ ਚੱਲ ਭਾਈ ਘਰ ਸੁੰਨਾ ਸੁੰਨਾ ਹੋ ਰਿਹਾ ਪਸ਼ੂ ਡੰਗਰਾਂ ਬਿਨਾਂ, ਟਰੈਕਟਰ ਬਿਨਾਂ, ਤੇ ਕੋਈ ਗੱਲ ਨਹੀਂ, ਜੇ ਤੇਰੇ ਕੋਈ ਮਨ 'ਚ ਗੱਲ ਐ ਮੈਨੂੰ ਉਹ ਵੀ ਦੱਸ ਦੇ, ਤੂੰ ਕੀ ਕਹਿਣੀ ਐ।
ਕੁੜੇ ਭੈਣੇ, ਘਰ ਦੀ ਰੌਣਕ ਸੀ, ਸਾਰਾ ਕੁਛ ਉਹਦੀਆਂ ਨਿਸ਼ਾਨੀਆਂ ਸੀ, ਤੁਸੀਂ ਤਾਂ ਘਰ ਐ ਖਾਲੀ ਕਰਤਾ ਹੈ। ਤਾਈਓ ਤਾਂ ਤੈਨੂੰ ਕਹਿੰਦੀ ਸੀ ਵੀ ਲੈ ਕੱਲ ਮਸੱਲੀ ਰਹਿ ਗਈ ਜਮੀ ਹੁਣ ਇੱਥੇ।
ਹਾਂ ਇਹ ਤਾਂ ਗੱਲ ਠੀਕ ਹੈ, ਘਰ ਪਸ਼ੂਆਂ ਕਨੀ ਦੇਖ ਕੇ ਤਾਂ ਮੇਰਾ ਵੀ ਢਿੱਡ ਜਾ ਮੱਚਦਾ ਵੀ ਭਰਿਆ ਭਰਿਆ ਘਰ ਲੱਗਦਾ ਸੀ। ਹੁਣ ਆਹ ਦੇਖ ਲੈ, ਅੱਗੇ ਆਰ ਲੱਗੀ ਪਈ ਸੀ, ਕਦੇ ਪਸ਼ੂ ਨੂੰ ਪਾਣੀ ਪਿਆਤਾ, ਕਦੇ ਗੋਹਾ ਹਟਾਤਾ, ਚਾਰ ਪਾਥੀਆਂ ਪੱਥਤੀਆਂ, ਹੁਣ ਬਸ ਦੋ ਰੋਟੀਆਂ ਪਕਾ ਲੀਆਂ, ਖਾ ਲੀਆਂ, ਬੈਠੀ ਰਹਿੰਦੀ ਹਾਂ।
ਹੂੰ ਤੈਨੂੰ ਪੱਕਾ ਪਤਾ ਹੈਗਾ ਵੀ ਤੇਰੇ ਨਾਲ ਇਹ ਖੜੂਗਾ ਹੈ ਜਾਂ ਤੈਨੂੰ ਸਾਂਭੂਗਾ?
ਹਾਂ
ਆ ਹਾਲ ਕਿਹੜੇ ਹੋਏ ਪਏ ਤੇਰੇ, ਬੁਢੇਪਾ ਤਾਂ ਸਿਰ ਤੇ ਆਇਆ ਪਿਆ ਹੈਗਾ। ਪਹਿਲੀ ਆ ਘਰ ਨੂੰ ਉਹ ਲਾ ਲਈ ਯਾਰ ਵੀ ਉਹ ਚੀਜ਼ ਵੇਚਤੀ, ਉਹ ਚੀਜ਼ ਵੇਚਤੀ। ਭਾਈ ਮੈਨੂੰ ਤਾਂ ਗੁੱਸਾ ਆਇਆ, ਤੈਨੂੰ ਪਤਾ ਨਹੀਂ ਕੀ ਹੈ ਤੇਰੇ ਮਨ ਚ ਗਿਆ ਹੋਣਾ ਵੀ ਭੈਣ ਇਹੋ ਜਿਹੀਆਂ ਗੱਲਾਂ ਲੱਗ ਗਈ ਆ ਕੇ ਕਰਨ।
ਹਾਂ, ਨਹੀਂ ਨਹੀਂ, ਇਹ ਤਾਂ ਭੈਣੇ ਤੂੰ ਠੀਕ ਕਹੀ ਹੈ ਮੈਨੂੰ ਗੱਲ ਸੁਖਪਾਲ, ਇਹ ਮਾੜੀ ਨਹੀਂ ਕਹੀ, ਕੋਈ ਗੱਲ ਨਹੀਂ। ਤੇ ਬਾਕੀ ਚੱਲ ਮੈਂ ਤਾਂ ਹੁਣ ਸੋਚਿਆ ਵੀ ਜਦੋਂ ਇਹ ਮੇਰੇ ਕੋਲੇ ਰਹਿੰਦੇ ਭਾਈ ਸਾਰਾ ਕੁਛ ਹੀ ਇਹਨਾਂ ਦਾ, ਫਿਰ ਹੁਣ ਕਰਾਂ ਕੀ। ਤੇ ਉਦੋਂ ਮਿੰਦੋ ਭੈਣ ਵੀ ਕਹਿੰਦੀ ਸੀ, ਕਹਿੰਦੀ ਚੱਲ ਜ਼ਮੀਨ ਵੇਚ ਦੇ, ਤੈਨੂੰ ਉੱਥੇ ਉਹ ਕਰ ਲੈਂਦੇ ਆ। ਉਦੋਂ ਮੈਂ ਜ਼ਮੀਨ ਵੇਚੀ ਨਹੀਂ ਸੀ, ਮੈਂ ਕਿਹਾ ਚੱਲ ਰਹਿਣ ਦੇ।
ਅੱਛਾ, ਮਿੰਦੋ ਭੈਣ ਕਹਿੰਦੀ ਐ ਤੇਰੇ ਹਾਂ ਆਪਦੇ ਹੱਥ ਵੱਸ ਤਾਂ ਕੁਛ ਨਹੀਂ ਰਹਿਣਾ, ਫਿਰ ਝਾਕੇਂਗੀ।
ਹਾਂ ਹਾਂ।
ਹਾਂ, ਨਾਲੇ ਫਿਰ ਇੱਕ ਦਿਨ ਨਾ ਅੱਖਾਂ 'ਚ ਘਸੁੰਨ ਦੇ ਕੇ ਰੋਵੇਂਗੀ ਤੂੰ।
ਚੱਲ ਕੋਈ ਨਾ ਭੈਣੇ, ਫਿਰ ਸੁਖਪਾਲ ਕੋਈ ਨਾ ਮੈਂ ਸੋਚੂੰਗੀ, ਕੋਈ ਨਾ। ਆਪਾਂ ਇਹ ਕਿਹੜਾ ਹਜੇ ਇਹਨਾਂ ਨੇ ਤਾਂ ਨਾਂ ਹੀ ਨਹੀਂ ਲਿਆ ਹੁਣ ਵੇਚਣ ਦਾ ਜ਼ਮੀਨ ਦਾ।
ਨਾ ਉਹ ਇਹ ਕਰਦਾ ਕੀ ਆ ਮੁੰਡਾ?
ਕਰਦਾ ਤਾਂ ਕੁਛ ਨਹੀਂ।
ਹੂੰ ਬਸ ਕਰਦਾ ਕੁਛ ਨਹੀਂ, ਵੱਟ ਤੀਆਂ ਰਿਉੜੀਆਂ ਹੁਣ ਕੱਲ ਨੂੰ ਇਸ ਘਰ ਦੀਆਂ ਰਿਉੜੀਆਂ ਵੱਟ ਦੂ, ਝਾਕੀ ਜਾਈ ਫਿਰ।
ਉਹ ਤਾਂ ਇਹ ਵੀ ਗੱਲ ਠੀਕ ਕਹਿੰਦੀ ਹੈ। ਚੱਲ ਕੋਈ ਨਾ, ਕੋਈ ਨਾ ਸੁਖਪਾਲ।
ਨਾ ਹੁਣ ਕੀ ਸੋਚਦੀ ਐ?
ਅੱਗੇ ਵੇਲਾ
ਅਖੇ ਕੋਈ ਨਾ ਸੁਖਪਾਲ, ਹੁਣ ਕੀ ਸੋਚਦੀ ਐ? ਸੋਚਣ ਵੇਲੇ ਸੋਚਣਾ ਸੀ ਤੂੰ।
ਹੁਣ ਮੈਂ ਤੈਨੂੰ ਪਤਾ ਹੈ ਐਨੀ ਮੇਰੀ ਪਰਵਰਿਸ਼ ਕਰਦਾ ਇਹ, ਹੈਂ ਮਾੜੀ ਜਿਹੀ ਦਵਾਈ ਮੁੱਕ ਜੇ ਤਾਂ ਕਹਿੰਦਾ ਮਾਮੀ ਤੈਨੂੰ ਦਵਾਈ ਦਵਾ ਲਿਆ ਮਾਂ, ਐਨੀ ਦੇਖਭਾਲ ਕਰਦਾ ਮੇਰੀ। ਫਿਰ ਹੁਣ ਮੈਂ ਇਹਨੂੰ ਕਿਉਂ ਕਹਿਦਾ ਮੂੰਹੋਂ ਤੋੜ ਕੇ ਵੀ ਭਾਈ ਆ ਮੈਂ ਤੁਹਾਡਾ ਕਹਿਣਾ ਨਹੀਂ ਮੰਨਦੀ।
ਚੱਲ ਭੈਣੇ ਕੋਈ ਨਾ, ਆ ਮੂਹਰੇ ਟਾਈਮ ਇਹੋ ਜਿਹਾ, ਦੇਖ ਲਈ ਆਪੇ, ਨਾਲੇ ਤੇਰੀਆਂ ਅੱਖਾਂ ਖੁੱਲ ਜਾਣਗੀਆਂ, ਫੇਰ ਨਾ ਆਖੀ ਵੀ ਮੈਂ ਟੋਕਿਆ ਨਹੀਂ ਤੈਨੂੰ।
ਹੈਂ ਚੱਲ ਚੰਗਾ, ਅੰਦਰ ਹੈ, ਕੋਈ ਉਹਨੂੰ ਸੁਣ ਨਾ ਜਾਵੇ, ਐਂ ਕਹਿ ਦੂਗਾ ਵੀ ਪਤਾ ਨਹੀਂ ਮਾਮੀ ਸਿਖਾਈ ਜਾਂਦੀ ਆ ਉਹਨੂੰ, ਕੋਈ ਗੱਲ ਹੈ।
ਮੈਂ ਕਿਹੜਾ ਡਰਦੀ ਆ, ਮੈਂ ਤਾਂ ਮੂੰਹ ਤੇ ਵੀ ਕਹਿ ਦੂੰ, ਚਾਹੇ ਉਹਦੀ ਮਾਂ ਆ ਜੇ।
ਚੱਲ ਕੋਈ ਨਾ, ਚੱਲ ਚੰਗਾ, ਆ ਜਾ, ਰੋਟੀ ਦੀ ਬੁਰਕੀ ਤੂੰ ਖਾ ਲੈ, ਆ ਜਾ।
ਹਾਏ ਹਾਏ।